ਉਹ ਗਰਮ ਤਾਂ ਕਰਨੀ ਰੋਟੀ, ਠੰਡੀ ਫੜਾ ਦੀ, ਪਤਾ ਨਹੀਂ ਕਦੋਂ ਦੀ ਬਣੀ ਪਈ ਆ। ਮੁੰਡੇ ਵਾਲਾ ਦਾ ਫੋਨ। ਹੈਲੋ, ਸਤਿ ਸ੍ਰੀ ਅਕਾਲ ਜੀ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ, ਠੀਕ ਹੋ?
ਹਾਂਜੀ ਹਾਂ, ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਮੇਰੀ ਗੱਲ ਸੁਣ ਭਰਾਵਾ, ਇੱਕ ਵਾਰੀ ਘਰ ਆ ਕੇ ਜਾ, ਮੈਨੂੰ ਜ਼ਰੂਰੀ ਕੰਮ ਹੈ।
ਹਾਂਜੀ। ਹਾਂ ਹਾਂ ਜੀ, ਕੋਈ ਨਹੀਂ, ਮੈਂ ਥੋੜੀ ਦੇਰ ਤੱਕ ਆ ਜਾਣਾ, ਮੈਂ ਰੋਟੀ ਖਾਈ ਜਾਂਦਾ ਸੀ ਜੀ।
ਰੋਟੀ ਰਾਟੀ ਦਾ ਨਹੀਂ ਮੈਨੂੰ ਪਤਾ ਹੈ, ਤੇ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ, ਤੂੰ ਛੇਤੀ ਆ ਘਰੇ।
ਇਹ ਇਹੋ ਜਿਹੀ ਕੀ ਗੱਲ ਹੋ ਗਈ?
ਬਸ ਮੈਂ ਤੇਰੇ ਨਾਲ ਬੈਠ ਕੇ ਗੱਲ ਕਰਨ ਵਾਲੀ ਇਹ, ਤੂੰ ਛੇਤੀ ਆ ਜਾ ਬਸ।
ਕੋਈ ਕੋਈ ਗੱਲ ਨਹੀਂ ਜੀ, ਮੈਂ ਆ ਜਾਂਦਾ ਜੀ।
ਹਾਂ, ਰੋਟੀ ਰਾਟੀ ਬਾਅਦ ਚ ਖਾਈ ਜੀ, ਛੇਤੀ ਆ ਜਾ।
ਚੰਗਾ ਜੀ।
ਹਾਂ।
ਉਹ ਯਾਰ, ਮੈਨੂੰ ਮੁੰਡੇ ਵਾਲਿਆਂ ਦੇ ਘਰੇ ਜਾਣਾ ਪਊਗਾ।
ਉਹ ਮੇਰੀ ਗੱਲ ਸੁਣੋ, ਕੋਈ ਜ਼ਰੂਰੀ ਕੰਮ ਹੋਊਗਾ ਤਾਂ ਕਰਕੇ ਬੁਲਾਇਆ, ਤੁਸੀਂ ਫਿਕਰ ਨਾ ਕਰੋ, ਰੋਟੀ ਖਾ ਕੇ ਜਾਓ।
ਹਾਂ। ਉਹ ਖੜ ਜਾ ਯਾਰ, ਆ ਕੇ ਖਾ ਲੂੰਗਾ। ਉਹ ਪਤਾ ਨਹੀਂ ਕਿਵੇਂ ਜੇ ਬੋਲ ਰਹੀ ਸੀ ਮੈਨੂੰ ਯਾਰ, ਉਹ ਕਹਿੰਦੀ ਹੁਣੇ ਆ ਕੇ ਜਾ।
ਘਬਰਾਓ ਨਾ ਤੁਸੀਂ, ਕਿਉਂ ਟੈਨਸ਼ਨ ਲਈ ਹੈ? ਸਾਰਾ ਕੁਝ ਠੀਕ ਹੋਊਗਾ। ਅੱਜ ਤੱਕ ਤੁਸੀਂ ਇੰਨੇ ਰਿਸ਼ਤੇ ਕਰਾਤੇ, ਕੋਈ ਲਾਂਭਾ ਨਹੀਂ ਆਇਆ ਹੈਗਾ।
ਓਏ ਉਹ ਤਾਂ ਠੀਕ ਹੈ, ਪਰ ਹੁਣ ਗੱਲ ਕੀ ਹੈ, ਉਹਨੇ ਨਾ ਤਾਂ ਫੋਨ ਤੇ ਦੱਸਿਆ ਕੁਛ, ਜਾ ਕੇ ਹੀ ਪਤਾ ਲੱਗੂਗਾ ਨਾ।
ਫਿਰ ਰੋਟੀ ਖਾ ਕੇ ਚੱਲ ਜਾਓ, ਕਿੰਨਾ ਕੁ ਟਾਈਮ ਲੱਗੂ?
ਮੈਂ ਆ ਕੇ ਖਾਊਂਗਾ ਰੋਟੀ, ਪਹਿਲਾਂ ਮੈਨੂੰ ਜਾਇਆ ਹੁਣ ਦੇ।
ਕਮਾਲ ਹੀ ਹੋਈ ਪਈ ਹੈ, ਪਤਾ ਨਹੀਂ ਕਿਹੋ ਜਿਹੇ ਲੋਕ ਨੇ। ਘੱਟੋ ਘੱਟ ਰੋਟੀ ਤਾਂ ਖਾ ਕੇ ਚਲੇ ਜਾਂਦੇ। ਹੁਣ ਪਤਾ ਨਹੀਂ ਭੁੱਖੇ ਭਾਣੇ ਗਏ ਹੋਣਗੇ, ਇੰਨੇ ਦੂਰ ਦਾ ਸਫ਼ਰ ਹੈ। ਇਹ ਵਿਚੋਲਗਿਰੀ ਦਾ ਕੰਮ ਵੀ ਨਾ ਸੱਚੀ ਬਾਹਲਾ ਔਖਾ। ਜੇ ਤਾਂ ਰਿਸ਼ਤੇ ਵਧੀਆ ਕਰਾਉਂਦੇ ਆ ਤਾਂ ਨਹੀਂ ਲੋਕਾਂ ਦੇ ਪਸੰਦ ਆਉਂਦਾ। ਹੁਣ ਪਤਾ ਨਹੀਂ ਉੱਥੇ ਕੀ ਗੱਲ ਹੋਊਗੀ, ਕੀ ਨਾ।
ਭੈਣ ਜੀ, ਮੈਂ ਤਾਂ ਡਰ ਹੀ ਗਿਆ ਸੀ ਜਦੋਂ ਤੁਸੀਂ ਫੋਨ ਕੀਤਾ ਮੈਨੂੰ। ਮੈਂ ਤਾਂ ਭੱਜਿਆ ਭੱਜਿਆ ਆਇਆ ਜੀ, ਮੈਂ ਤਾਂ ਰੋਟੀ ਵੀ ਨਹੀਂ ਖਾਈ।
ਉਹ ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ ਹੈਗੀ, ਉਹ ਡਰਨ ਵਾਲੀ ਤਾਂ ਕੋਈ ਗੱਲਬਾਤ ਹੀ ਨਹੀਂ ਹੈਗੀ। ਉਹ ਅਸੀਂ ਤਾਂ ਤੈਨੂੰ ਤਾਂ ਬੁਲਾਇਆ ਸੀ।
ਹਾਂਜੀ।
ਉਹ ਤੈਨੂੰ ਪਤਾ ਵੀ ਪੈਸੇ ਤਾਂ ਅਸੀਂ ਲਾਉਣਾ ਕੁੜੀ ਮੁੰਡੇ ਤੇ, ਫਿਰ ਜਿਹੜਾ ਕੋਈ ਵੀ ਕੰਮ ਹੁੰਦਾ ਝਟਪਟ ਤਾਂ ਕੁਝ ਬਣਦਾ ਨਹੀਂ ਹੈ, ਟਾਈਮ ਤਾਂ ਲੱਗਦਾ ਹੈ।
ਹਾਂ- ਹਾਂਜੀ ਹਾਂ। ਹਾਂ ਜੀ, ਚਲੋ ਫਿਰ ਵੀ ਰਕਮ ਕਿਹੜਾ ਛੋਟੀ ਮੋਟੀ ਲੱਗਦੀ ਹੈ ਜੀ, ਟਾਈਮ ਤਾਂ ਲੱਗਦਾ ਹੀ ਹੈ।
ਹਾਂ, ਅਸੀਂ ਤਾਂ ਐਂ ਕਹਿੰਦੇ ਸੀ, ਇੱਕ ਪੈਂਦੀ ਹੈ ਤੇ ਇੱਕ ਗਰਮੀ ਆ, ਕਿੰਨੀ ਗਰਮੀ ਪੈ ਰਹੀ ਹੈ, ਟਾਈਮ ਲੱਗਣਾ ਹਲੇ ਬਾਹਰ ਜਾਣ ਨੂੰ।
ਹਾਂਜੀ।
ਗਰਮੀ 'ਚ ਕੁ- ਕੁੜੀ ਕਿਤੇ ਹੁਣ ਕਿਤੇ ਗਰਮੀ 'ਚ ਆਏ ਹੋ ਪਊ ਗਰਮੀ 'ਚ।
ਹਾਂਜੀ।
ਅਸੀਂ ਤਾਂ ਐਂ ਕਹਿੰਦੇ ਸੀ ਉਹਨਾਂ ਨੂੰ ਕਹੀਂ ਏਸੀ ਲਵਾ ਦੇਣ ਕੁੜੀ ਵਾਲੇ ਕਮਰੇ 'ਚ।
ਹਾਂ।
ਦੇਖ, ਅਸੀਂ ਤਾਂ ਪਹਿਲਾਂ ਵੀ ਬਾਹਰ ਪੈਂਦੇ ਸੀ, ਹੁਣ ਵੀ ਬਾਹਰ ਹੀ ਪੈਣਾ।
ਪਰ ਮੈਂ ਹੁਣ ਜੀ ਉਹਨਾਂ ਨੂੰ ਕਿਵੇਂ ਕਹੂੰਗਾ ਜੀ? ਪਹਿਲਾਂ ਤਾਂ ਉਹਨਾਂ ਨੂੰ ਮੈਂ ਕਹਿ ਬੈਠਾ ਵੀ ਮੁੰਡੇ ਵਾਲੇ ਤਾਂ ਬਾਹਲੇ ਸਾਊ ਨੇ, ਕੋਈ ਮੰਗ ਨਹੀਂ ਹੈਗੀ ਉਹਨਾਂ ਦੀ।
ਉਹ ਅਸੀਂ ਤਾਂ ਹੁਣ ਵੀ ਨਹੀਂ ਮੰਗਦੇ, ਅਸੀਂ ਕਿਤੇ ਮੰਗਦੇ ਕੁਛ ਆਪਣੇ ਵਾਸਤੇ? ਅਸੀਂ ਕੋਈ ਮੰਗਦੇ ਨਹੀਂ।
ਹਾਂ।
ਆਪਾਂ ਮੰਗਦੇ ਆਪਣੇ ਵਾਸਤੇ ਕੋਈ ਨਹੀਂ।
ਨਾ, ਉਹਦੀ ਕੁੜੀ ਵਾਸਤੇ ਆ।
ਅਸੀਂ ਤਾਂ ਉਹਨਾਂ ਦੀ ਕੁੜੀ ਬਾਰੇ ਸੋਚ ਰਹੇ ਹਾਂ, ਆਂਢ ਗੁਆਂਢ ਦੇ ਵੀ ਕੀ ਸੋਚਣਗੇ ਦੱਸ ਹੈ।
ਹੂੰ। ਹਾਂ।
ਤੁਸੀਂ ਤਾਂ ਕੁੜੀ ਬਾਰੇ ਸੋਚ ਰਹੇ ਹੋ ਜੀ, ਪਰ ਮੈਨੂੰ ਗੱਲ ਕਰਨੀ ਔਖੀ ਹੋ ਜੂਗੀ ਹੁਣ, ਤੁਸੀਂ ਸਮਝ ਨਹੀਂ ਰਹੇ।
ਉਹ ਵਿਚੋਲਿਆ, ਮੈਨੂੰ ਪਤਾ ਤਾਂ ਸਾਰਾ ਕੁਝ ਕਰ ਦੇਣਾ ਤੇਰਾ ਵੀ, ਦੇਖ ਮਾਨ ਤਾਨ ਕਰਨਾ ਪੂਰਾ।
ਨਾ।
ਹਾਂ ਦੇ
ਹੂੰ।
ਚਲੋ ਜੀ, ਫਿਰ ਕਰਾਂਗੇ ਕੁਛ ਤਾਂ, ਫਿਰ ਮੈਂ ਕਰਦਾ ਗੱਲ ਜਾ ਕੇ, ਹੈ ਨਾ ਜੀ?
ਹਾਂ। ਹਾਂ।
ਵਿਚੋਲਿਆਂ ਕੋਲ ਤਾਂ ਵੀਹ ਰਾਹ ਹੁੰਦੇ ਨੇ, ਵੀਹ। ਹਾਂ,
ਰਾਹ ਤਾਂ ਹੈਗੇ ਨੇ ਜੀ, ਹੁਣ ਫਿਰ ਨਵਾਂ ਰਾਹ ਲੱਭਣਾ ਪਊ ਕੋਈ।
ਲੱਭ ਹੋਰ
ਉਹ ਤਾਂ ਲੱਭ ਹੀ ਲੈਣਾ ਹੈ।
ਉਹ ਮੈਨੂੰ ਥੋੜ੍ਹਾ ਜਿਹਾ ਉਹਨਾਂ ਦੀ ਭਰਜਾਈ ਕੁੜੀ ਦੀ ਤੇਜ਼ ਲੱਗਦੀ ਆ, ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਸੀ।
ਉਹ ਸਮਝਾਈ ਨਾ ਉਹਨੂੰ, ਉਹਦੇ ਕੰਨ 'ਚ ਪਾਈ ਕਹ ਉਹ ਕਿਹੜਾ ਆਪਣੇ ਵਾਸਤੇ ਮੰਗਦੇ ਨੇ ਕੁਛ?
ਹਾਂ
ਨਾ ਅਸੀਂ ਆਪਣੇ ਮੁੰਡੇ ਵਾਸਤੇ ਮੰਗਦੇ ਹਾਂ, ਨਾ ਅਸੀਂ ਆਪਣੇ ਵਾਸਤੇ ਮੰਗਦੇ ਹਾਂ।
ਹਾਂ
ਹਾਂ ਜੀ, ਤੁਸੀਂ ਤਾਂ ਪਹਿਲਾਂ ਇੰਨਾ ਸੋਚੀ ਜਾਂਦੇ ਹੋ, ਇੰਨੇ ਪੈਸੇ ਲਾਉਂਗੇ, ਮਾੜਾ ਜਿਹਾ ਕਰ ਹੀ ਸਕਦੇ ਨੇ ਉਹ ਵੀ। ਮੈਂ ਕਰਦਾ ਗੱਲ ਜਾ ਕੇ।
ਹਾਂ ਹਾਂ
ਕਿੱਡੀ ਕੁ ਗੱਲ ਹੈ, ਕਿੱਡੀ ਕੁ ਗੱਲ ਹੈ, ਇੱਕ ਏਸੀ, ਇੱਕ ਏਸੀ
ਆਹ ਏਸੀ ਤਾਂ ਕਿੱਡੀ ਗੱਲ ਹੈ ਜੀ।
ਹਾਂ ਹਾਂ।
ਹੈ।
ਮੈਂ ਕੋਈ ਨਹੀਂ, ਪਰ ਬਸ ਮਾਨ ਤਾਨ ਵਧੀਆ ਕਰ ਦਿਓ।
ਨਾ ਨਾ, ਉਹ ਕੋਈ ਚੱਕਰ ਨਹੀਂ।
ਤੇਰਾ ਮਾਨ ਤਾਨ ਤਾਂ ਵਧੀਆ। ਦੇਖ ਗੱਲ ਸੁਣ, ਆ ਉਹਨਾਂ ਭਾਰੀ ਹੁੰਦੀ ਜਾਣੀ ਉਂਗਲ ਤੇਰੀ।
ਹਾਂ ਜੀ,
ਹਾਂ
ਹਾਂ, ਜਿੰਨਾ ਤੂੰ ਸਾਡਾ ਕੰਮ, ਮਤਲਬ ਸਾਡਾ ਨਹੀਂ, ਉਹਨਾਂ ਦੀ ਕੁੜੀ ਵਾਸਤੇ।
ਹਾਂ
ਹਾਂ ਹਾਂ, ਅਸੀਂ ਤਾਂ ਕੁਛ ਨਹੀਂ।
ਮੈਂ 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 ਸਮਝ ਗਿਆ ਬਾਜੀ,
ਹਾਂ
ਹਾਂ।
ਫਿਕਰ ਨਾ ਕਰੋ ਜਮਾ, ਸਾਰਾ ਕੰਮ ਮੇਰੇ ਹੱਥ 'ਚ ਹੈ, ਆਪੇ ਕਰਾ ਦੂੰਗਾ ਮੈਂ।
ਹਾਂ ਹਾਂ, ਬਸ ਬਸ, ਮੈਨੂੰ ਪਤਾ ਹੈ
ਬਸ ਬਸ।
ਹੁਣ ਹੁਣ ਤਾਂ ਮੇਰੀ ਗੱਲ ਸੁਣੋ,
ਤੇਰੇ ਤੇ ਪੂਰਾ ਮਾਣ ਹੈ।
ਹਾਂ।
ਹੁਣ ਜੇ ਕੋਈ ਹੋਰ ਗੱਲ ਹੈ, ਕੁਝ ਹੋਰ ਚਾਹੀਦਾ, ਉਹ ਵੀ ਦੱਸ ਦਿਓ ਹੁਣ ਤਾਂ।
ਨਾ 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 ਨਾ, ਸਾਨੂੰ ਤਾਂ
ਨਹੀਂ, ਨਾ ਨਾ।
ਹਾਂ
ਇਹ ਵੀ ਸਾਨੂੰ ਨਹੀਂ ਚਾਹੀਦਾ।
ਹਾਂ
ਹਾਂ ਠੀਕ ਹੈ, ਸਮਝ ਗਿਆ ਜੀ।
ਹਾਂ, ਸਮਝਾਈ ਭਾਈ, ਕਹਿ ਸਾਨੂੰ ਭਾਈ ਦੇਖਿਆ ਨਹੀਂ ਜਾਂਦਾ ਕੁੜੀ ਗਰਮੀ 'ਚ ਪਈ ਹੋਵੇ।
ਹਾਂ ਹਾਂ।
ਹੋਰ ਜੇ ਸਾਡੇ ਤੋਂ ਨਹੀਂ ਦੇਖਿਆ ਜਾਂਦਾ, ਕੋਈ ਆਂਢ ਗੁਆਂਢਣ ਆ ਗਈ, ਉਹਨੇ ਆ ਕੇ ਦੇਖ ਲਿਆ ਵੀ ਕੁੜੀ ਗਰਮੀ 'ਚ ਹੈ।
ਫਿਰ ਮੈਂ ਕਾਹਨੂੰ ਟਾਈਮ ਟਪਾਵਾਂ, ਫਿਰ ਮੈਂ ਅੱਜ ਹੀ ਗੱਲ ਕਰਦਾ ਜਾ ਕੇ ਜੀ।
ਹੋਰ। ਹਾਂ ਹਾਂ ਹਾਂ।
ਹਾਂ ਹਾਂ, ਕਰ
ਹੋਰ।
ਠੀਕ ਹੈ ਜੀ।
ਵਿਚੋਲਿਆ ਤਾਂ ਹੈ ਤੇਰੇ ਹੱਥ 'ਚ ਹੈ।
ਹਾਂ
ਅ, ਬਸ ਕੱਲ ਸ਼ਾਮ ਸ਼ੂਮ ਜਾਂ ਅੱਜ ਦੇਖ ਲਈ, ਜੇ ਰਾਤ ਨੂੰ ਕੁੜੀ
ਮੈਂ
ਹਾਂ, ਕਰ ਲਈ ਗੱਲ।
ਅੱਜ ਹੀ ਫਿਰ।
ਹਾਂ ਹਾਂ
ਮੈਂ ਤਾਂ ਐਂ ਕਹਿੰਦਾ ਸੀ ਜੀ ਵੀ ਥੋੜ੍ਹਾ ਜਿਹਾ ਨੇੜੇ ਲੱਗ ਜੇ ਵਿਆਹ ਦਾ ਕੰਮ, ਫਿਰ ਆਪਾਂ ਉਵੇਂ ਫਿਰ ਐਂ ਚੰਗਾ ਨਹੀਂ ਲੱਗਦਾ ਨਾ ਜੀ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ ਹੈ, ਤੂੰ ਕਰੀਂ ਗੱਲ, ਨਿਬੇੜ ਜਿੰਨਾ ਛੇਤੀ ਹੋਵੇ।
ਹਾਂ। ਹੋਰ ਹੋਰ।
ਹੋਰ
ਕੋਸ਼ਿਸ਼ ਕਰਦਾ ਜੀ ਫਿਰ।
ਹਾਂ
ਹੋਰ
ਠੀਕ ਹੈ ਜੀ।
ਚੱਲ ਠੀਕ ਹੈ, ਐਂ ਕਰ ਵਿਚੋਲੇ ਨੂੰ ਨਾ ਅਹ, ਦੁੱਧ 'ਚ ਪੱਤੀ ਪਾ ਲਿਆ।
ਹਾਂ ਹਾਂ ਹਾਂ, ਮੈਂ ਲਿਆਉਂਦੀ ਲਿਆਉਂਦੀ, ਠੀਕ ਹੈ।
ਨਾ ਨਾ, ਇਹਦੀ ਤਾਂ ਕੀ
ਨਾ ਨਾ, ਕੋਈ
ਐਂ ਕਰ,
ਲੋੜ ਸੀ,
ਨਹੀਂ।
ਉਹ ਕਰੀਮ ਵਾਲੇ ਬਿਸਕੁਟ ਵੀ ਲਿਆਈ ਹੈਂ।
ਹਾਂ ਹਾਂ, ਜ਼ਰੂਰ ਜ਼ਰੂਰ, ਲਿਆਈ ਲਿਆਈ
ਹਾਂ, ਅੱਧਾ ਨਾ ਨਾ, ਉਹ
ਐਨੀ ਖੇਚਲਾ ਕਰ ਲਈ
ਨਾ ਨਾ, ਫਿਰ ਕੀ ਹੁੰਦਾ।
ਵਿਚੋਲੇ ਤੂੰ ਬੈਠ ਜਾਂ ਲੈ ਲਿਆ, ਦੁੱਧ 'ਚ ਪੱਤੀ ਪਾ ਲਿਆ, ਕਰੀਮ ਵਾਲੇ ਬਿਸਕੁਟ ਨਾ ਭੁੱਲੀਂ।
ਹਾਂ, ਲਿਆਈ ਲਿਆਈ। ਠੀਕ ਹੈ ਠੀਕ ਹੈ। ਹਾਂ ਹਾਂ, ਲਿਆਈ, ਬਸ ਮੈਂ ਸਭ ਕੁਝ ਲਿਆਉਂਦੀ ਹਾਂ।
ਹਾਂ, ਨਾ ਨਾ, ਉਹ ਨਹੀਂ ਨਹੀਂ ਨਹੀਂ, ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ ਵਿਚੋਲਿਆ, ਕੋਈ ਗੱਲ ਹੈ?
ਤੁਸੀਂ ਵੀ ਨਾ ਬਸ ਜੀ, ਕੀ ਲੋੜ ਸੀ ਜੀ? ਮੈਂ ਤਾਂ ਪਾਣੀ ਪੀ ਕੇ ਬਸ ਚਲਾ ਜਾਂਦਾ ਜੀ ਮੈਂ।
ਹਾਂ, ਲਿਆ ਛੇਤੀ ਲਿਆ।
ਚਲੋ ਜੇ ਇੰਨਾ ਜ਼ੋਰ ਪਾਉਂਦੇ ਫਿਰ ਪੀ ਲੈਣਾ ਜੀ।
ਹਾਂ, ਬੈਠ ਬੈਠ।
ਕੋਈ ਗੱਲ। ਹੋਰ ਸੁਣਾਓ ਜੀ, ਕਾਕਾ ਠੀਕ ਆ ਆਪਣਾ?
ਹਾਂ, ਠੀਕ ਹੈ ਠੀਕ ਹੈ ਠੀਕ ਹੈ, ਵਧੀਆ ਹੈ।
ਆ ਮੇਰਾ ਸਾਲਾ ਵਿਚੋਲਗਿਰੀ ਵਾਲਾ ਕੰਮ ਹੈ ਤਾਂ ਔਖਾ ਹੀ। ਤੂੰ ਆਹ ਮੁੰਡੇ ਵਾਲਿਆਂ ਨੇ ਨਵੀਂ ਗੱਲ ਕੱਢ ਮਾਰੀ, ਅਖੇ ਜੀ ਏਸੀ ਲਵਾਓ ਨਾ। ਜੇ ਇੰਨੇ ਪੈਸੇ ਲਾ ਰਹੇ ਹੋ, ਮਾੜੀ ਜਿਹੀ ਗੱਲ ਪਿੱਛੇ ਕਿਉਂ ਕਹਾਉਣਾ ਤੇ ਭਾਈ ਹੋ ਸਕਦਾ ਪਰਖਦੇ ਹੋਣ। ਚਲ ਐਂ ਕਰਦਾ, ਭੈਣ ਨੂੰ ਫੋਨ ਲਾ ਕੇ ਹੁਣੇ ਦੱਸ ਦੇਣਾ ਸਾਰੀ ਗੱਲ, ਹੋਰ ਵਾਧੂ ਦਾ ਟੈਨਸ਼ਨ ਉਤਰੂਗੀ। ਅਹ ਖੁੱਲ ਜਾ।
ਹੈਲੋ।
ਹੈਲੋ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ?
ਹੋਰ ਠੀਕ ਹੈ ਠੀਕ ਹੈ ਭੈਣੇ, ਤੂੰ ਦੱਸ।
ਬਸ ਵਧੀਆ ਵਧੀਆ ਬਾਈ, ਤੂੰ ਦੱਸ ਕਿਵੇਂ ਆ? ਢਿੱਲਾ ਜਿਹਾ ਬੋਲਦਾ, ਕੀ ਗੱਲ?
ਨਾ ਨਾ, ਢਿੱਲਾ ਜਿਹਾ ਕਾਹਨੂੰ ਬੋਲਦਾ, ਉਹ ਬਸ ਤੈਨੂੰ ਪਤਾ ਤੁਰ ਫਿਰ ਕੇ ਤੇ ਉਧਰ ਆਉਂਦੇ ਜਾਂਦੇ ਥੱਕ ਜਾਂਦਾ ਬੰਦਾ।
ਹਾਂ। ਉਹ ਹਾਂ, ਉਹ ਤਾਂ ਗੱਲ ਤੇਰੀ ਸਹੀ ਹੈ।
ਹਾਂ,
ਉਹ ਮੈਂ ਤਾਂ ਤੈਨੂੰ ਫੋਨ ਲਾਉਣਾ ਹੀ ਸੀ, ਮੈਂ ਕਿਹਾ ਬਥੇਰੇ ਦਿਨ ਹੋ ਗਏ ਫੋਨ ਨਹੀਂ ਲਾਇਆ, ਕੁਛ ਦੱਸਿਆ ਨਹੀਂ ਤੈਂ ਉੱਧਰ ਦਾ ਤਾਂ ਪਤਾ।
ਉਧਰ ਦਾ ਤਾਂ ਤੈਨੂੰ ਪਤਾ ਭੈਣੇ ਸਾਰਾ ਕੁਝ ਠੀਕ ਹੈ, ਪਰ ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਹਾਂ ਹਾਂ, ਦੱਸ ਦੱਸ।
ਅਹ ਹੁਣ ਤਾਂ ਦੇਖ ਮੁੰਡੇ ਵਾਲੇ ਤੈਨੂੰ ਪਤਾ ਹਨਾ ਵੀ ਸਾਰਾ ਕੁਝ ਹੋਇਆ ਹੀ ਪਿਆ ਆਪਣਾ।
ਹਾਂ ਹਾਂ, ਵਧੀਆ, ਤੂੰ ਤਾਂ ਕਹਿੰਦਾ ਵਧੀਆ। ਹਾਂ ਜੀ।
ਹਾਂ ਵਧੀਆ ਹੈ, ਗੱਲ ਤਾਂ ਐ ਆ ਬਾਈ, ਮੈਂ ਉਧਰ ਜਾ ਕੇ ਆਇਆ ਸੀਗਾ।
ਹਮ, ਹਾਂ ਹਾਂ ਹਾਂ।
ਉਹ ਕਹਿੰਦੇ ਵੀ ਜੇ ਐਂ ਜੇ ਕਰ ਦੇਣ ਵੀ ਕੁੜੀ ਵਾਲੇ ਵੀ ਕੁੜੀ ਦੇ ਕਮਰੇ 'ਚ ਏਸੀ ਲਵਾ ਦੇਣ, ਵੀ ਕੁੜੀ ਦੇ ਕੰਮ ਹੀ ਆਉਣਾ ਹੈ।
ਅੱਛਾ
ਉਹ ਕਹਿੰਦੇ ਅਸੀਂ ਤਾਂ
ਅੱਛਾ ਅੱਛਾ, ਵੀ ਏਸੀ ਭਾਲਦੇ ਨੇ ਹੁਣ ਫਿਰ।
ਹਾਂ ਬਾਈ ਜੇ ਕਹਿੰਦੇ ਸੀ, ਉਹ ਕਹਿੰਦੇ ਵੀ ਅਸੀਂ ਕਿਹੜਾ, ਅਸੀਂ ਤਾਂ ਪੱਖੇ ਥੱਲੇ ਸੌਣਾ ਹੁੰਦਾ, ਸੌਣਾ ਤਾਂ ਉਹਨਾਂ ਦੀ ਕੁੜੀ ਨਹੀਂ ਹੈ, ਤਾਂ ਕਰਕੇ।
ਮੈਂ ਤੇਰੀ ਗੱਲ ਨੂੰ ਤਾਂ ਸਮਝ ਗਈ ਆ ਮੈਂ, ਪਰ ਕੱਲ ਮੈਨੂੰ ਏਸੀ ਲਵਾਉਣ 'ਚ ਵੀ ਸਾਨੂੰ ਕੁਛ ਨਹੀਂ ਹੈਗਾ।
ਹਾਂ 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 ਬਈ,
ਗੱਲ ਇਹ ਵੀ ਉਹਨਾਂ ਨੇ ਪਹਿਲਾਂ ਕਾਹਤੋਂ ਨੀ ਗੱਲ ਖੋਲੀ?
ਐਂ ਤਾਂ ਮੈਂ ਕਿਹਾ ਸੀ, ਪਰ ਮੈਨੂੰ ਤਾਂ ਐਂ ਸੀ ਭੈਣੇ ਮੈਂ ਵੀ ਚਲ ਮੰਨ ਜਾਣਗੇ, ਐਡੀ ਕੀ ਚੱਕਰ ਹੈ। ਮੇਰੀ ਗਲਤੀ ਹੈ ਸਾਰੀ, ਮੈਂ ਗੱਲ ਨਹੀਂ ਕਰੀ ਪਹਿਲਾਂ।
ਹੂੰ।
ਹਾਂ ਚਲ ਫਿਰ ਇਹ ਕੀ ਹੁੰਦਾ, ਕਿੱਡੀ ਗੱਲ ਏਸੀ ਦੀ, ਉਹ ਕਰ ਦਿਓ ਮਾੜਾ ਜਿਹਾ।
ਹਾਂ। ਵੇ ਗੱਲ ਗੱਲ ਏਸੀ ਦੀ ਨਹੀਂ ਹੈਗੀ, ਫੇਰ ਵੀ ਪਤਾ ਕੀ ਹੈ ਵਿਚੋਲਿਆ, ਵਿੱਚ ਇਹੀ ਜੀ ਬਾਅਦ ਚ ਨੂੰ ਕੱਲ ਨੂੰ ਫਿਰ ਹੋਰ ਗੱਲਾਂ ਨਿਕਲ ਆਉਣ।
ਹਾਂ
ਮੈਂ ਤਾਂ ਕਹਿੰਦੀ ਤੂੰ ਇੱਕ ਅੱਧੀ ਹੋਰ ਗੱਲ ਪੁੱਛ ਲੈ ਜੇ ਕੋਈ ਹੈਗੀ ਆ।
ਨਾ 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 ਨਾ, ਜਮੀ ਨਹੀਂ, ਸਾਰੀ ਗੱਲ ਕਰਕੇ ਆਇਆ ਬਾਈ।
ਹਾਂ।
ਉਹ ਕਹਿੰਦੇ ਨਾ ਨਾ ਸਾਡੇ ਕੋਈ ਚੱਕਰ ਨਹੀਂ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਬਸ ਐ ਇੰਨਾ ਕੁ ਕਰ ਦੇਣਾ।
ਅੱਛਾ।
ਉਹ ਕਹਿੰਦੇ ਵੀ ਅਸੀਂ ਵੀ ਇੰਨਾ ਕੁਝ ਕਰੀ ਜਾਂਦੇ ਆ। ਮੈਂ ਕਿਹਾ ਚੱਲ ਭਾਈ, ਮਾਂ ਕਿਤੇ ਆਖੇ ਪਰਖ ਦੇ ਨਾ ਹੁਣ ਬੰਦੇ, ਮੈਂ ਕਰ ਲੂੰ ਗੱਲ।
ਚੱਲ
ਹਾਂ
ਚੱਲ ਫਿਰ ਠੀਕ ਆ, ਫਿਰ ਹੋਰ ਕੀ ਹੈ ਫਿਰ। ਹੁਣ ਅਸੀਂ ਵੀ ਤੈਨੂੰ ਪਤਾ ਪੱਕੀ ਕਰੀ ਬੈਠੇ ਆ, ਸਾਰੇ ਰਿਸ਼ਤੇਦਾਰਾਂ ਨੂੰ ਦੱਸਤਾ।
ਹਾਂ ਹਾਂ ਤਾਂਹੀਓ ਫਿਰ।
ਹੁਣ ਫਿਰ ਮਾੜੀ ਜੀ ਗੱਲ ਪਿੱਛੇ ਹੁਣ ਕੀ ਕਰੀਏ ਅਸੀਂ ਵੀ।
ਹਾਂ ਜੇ ਤੂੰ ਕਹੇ ਮੈਂ ਇੱਕ ਵਾਰੀ ਹੋਰ ਗੱਲ ਕਰ ਲੂੰ ਭਾਈ, ਹੁਣ ਤਾਂ ਹੋਰ ਗੱਲ ਹੈ, ਹੋਰ ਦੱਸ ਦੋ ਹਨਾ।
ਨਾ ਨਾ, ਕੋਈ ਗੱਲ ਨਹੀਂ ਹੈਗੀ, ਲੋੜ ਨਹੀਂ ਹੈਗੀ।
ਹਾਂ ਕਿ ਲੋੜ ਨਹੀਂ। ਅਹ, ਹੂੰ
ਮੇਰੀ ਗੱਲ ਸੁਣ, ਹੁਣ ਤੂੰ ਫਿਰ ਪਤਾ ਕੀ ਕਰੀਂ, ਉਹਨਾਂ ਨੂੰ ਕਿਹੜਾ ਦਿਨ ਦੁਨ ਪੁੱਛ ਲੈ ਭਾਈ ਹੁਣ ਵਧੀਆ ਦਿਨ, ਜਿਹੜੇ ਦਿਨ ਕਰਨਾ ਸ਼ਗਨ ਸ਼ੁਗਨ।
ਹਾਂ ਹਾਂ ਐਂ ਕਰਦੇ ਆ ਬਸ ਇਹ ਆਪਾਂ ਹੁਣ ਅਹ, ਸ਼ਗਨ ਵਾਲਾ ਕੰਮ ਨਿਬੇੜ ਹੀ ਦਿੰਦਾ ਹੁਣ ਤਾਂ, ਬਾਹਰ ਟਾਈਮ ਟਪਾਉਣ ਦੀ ਲੋੜ ਨਹੀਂ।
ਹੋਰ ਤੈਨੂੰ ਪਤਾ ਫਿਰ ਮੁੜ ਕੇ ਬਾਹਰ ਜਾਣ ਵਾਲਾ ਟਾਈਮ ਨਿਕਲ ਜਾਂਦਾ ਜਵਾਕਾਂ ਦਾ, ਉਹ ਵੀ ਫਾਈਲ ਫੂਲ ਵੀ ਲਾਉਣੀ ਆ ਅੱਗੇ ਗਾਂ ਫਿਰ।
ਹਾਂ ਭਾਈ, ਹਾਂ ਟਾਈਮ ਤਾਂ ਫਿਰ ਵੀ ਚੱਲ ਲੱਗ ਹੀ ਜਾਣਾ, ਸਾਲ ਛੇ ਮਹੀਨੇ ਤਾਂ ਲੱਗਣਗੇ।
ਹਾਂ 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 ਹਾਂ। ਚੰਗਾ।
ਅੱਛਾ ਠੀਕ ਹੈ ਭੈਣੇ, ਆਹ ਕੰਮ ਜ਼ਰੂਰ ਗੌਰ ਕਰਿਓ ਮਾੜੀ ਜੀ। ਹੈਂ, ਬਾਕੀ ਮੈਂ ਕਰਦਾ ਗੱਲ ਉਹਨਾਂ ਨਾਲ।
ਹਾਂ ਹਾਂ ਹਾਂ। ਹਾਂ, ਤੂੰ ਫਿਕਰ ਨਾ ਕਰ, ਤੂੰ ਕੇਰਾ ਸਾਰੀ ਤਿਆਰੀ ਰੱਖ, ਤੇਰਾ ਮਾਣ ਤਾਣ ਵਧੀਆ ਕਰਾਂਗੇ ਅਸੀਂ।
ਹੂੰ ਚੱਲ ਠੀਕ ਹੈ ਭੈਣੇ, ਠੀਕ ਹੈ ਠੀਕ ਹੈ ਹਾਂ, ਠੀਕ ਹੈ।
ਹੋਰ ਐਂ ਥੋੜਾ ਵਿੱਚ ਤੈਨੂੰ ਛੱਡ ਦਾਂਗੇ, ਤੇਰਾ ਮਾਣ ਤਾਣ ਤਾਂ ਵਧੀਆ ਕਰਾਂਗੇ।
ਚੰਗਾ ਭਾਈ ਚੰਗਾ, ਬਸ ਹੋਰ ਤਾਂ ਕੀ ਚਾਹੀਦਾ, ਹੀ ਹੁੰਦਾ ਭੈਣ ਭਰਾ ਭਾਈਆਂ ਦਾ ਸਹਾਰਾ ਹੁੰਦਾ ਬਸ।
ਚੰਗਾ ਹੈ। ਹਾਂ ਹਾਂ।
ਹਾਂ ਤੁਹਾਡੇ ਕਰਕੇ ਤਾਂ ਮੈਂ ਤੁਰਿਆ ਫਿਰਦਾ ਇੱਧਰ ਉੱਧਰ ਨਹੀਂ।
ਵੀ ਅਸੀਂ ਵੀ ਤਾਂ ਹੀ ਕਹਿੰਦੇ ਆ ਵੀ ਸਾਡੇ ਕਰਕੇ ਜੇ ਤੁਰਿਆ ਫਿਰਦਾ, ਤਾਂ ਹੀ ਤੈਨੂੰ ਕਿਹਾ ਵੀ ਤੈਨੂੰ ਐ ਥੋੜਾ ਖਾਲੀ ਜਾਣ ਦੇਵਾਂਗੇ, ਤੇਰਾ ਮਾਣ ਤਾਣ ਕਰਾਂਗੇ।
ਹਾਂ ਚੱਲ ਠੀਕ ਹੈ ਭੈਣੇ, ਮੈਂ ਵੀ ਘਰੇ ਜਾਣਾ ਫਿਰ, ਮੈਂ ਦੇਖਦਾ ਜਾ ਕੇ ਗੱਲ ਕਰਦਾ ਹਨਾ।
ਹਾਂ, ਚੰਗਾ ਚੰਗਾ ਚੰਗਾ।
ਚੰਗਾ ਭਾਈ ਚੰਗਾ।
ਠੀਕ ਠੀਕ।
ਚਲੋ ਸ਼ੁਕਰ ਹੈ, ਆਹ ਬੋਝ ਵੀ ਉਤਰਿਆ ਦਿਮਾਗ ਤੋਂ।
ਹੈਲੋ, ਹਾਂਜੀ ਹਾਂਜੀ, ਕਿਵੇਂ ਆ? ਨਹੀਂ ਵਧੀਆ ਭੈਣੇ, ਤੂੰ ਦੱਸ। ਹਾਂ, ਨੀ ਕਾਹਨੂੰ, ਮੈਂ ਤਾਂ ਬਿਜ਼ੀ ਰਹਿੰਦੀ ਆ, ਤੈਨੂੰ ਕੀ ਦੱਸਾਂ। ਆ ਕੁੜੀ ਦਾ ਰਿਸ਼ਤਾ ਜਿਹਾ ਕਰਾਉਂਦੇ ਫਿਰਦੇ ਸੀਗੇ ਅਸੀਂ ਤਾਂ। ਹਾਂ, ਨੀ ਮੁੰਡਾ ਦੇਖਿਆ ਸੀ, ਬਹੁਤ ਸੋਹਣਾ ਮੁੰਡਾ ਤਾਂ। ਨਹੀਂ ਇੱਥੇ ਆ, ਕੀ ਕਹਿੰਦੇ ਆ, ਸ਼ਾਜਲੀ ਨਹੀਂ ਹੈਗੇ ਨੀ ਭੈਣੇ, ਸੁਨਾਮ ਦੇ ਲਾਗੇ। ਹਾਂ, ਉੱਥੇ ਕਾ। ਆਹੋ, ਲੈ ਤੇਰੀ ਕੁੜੀ ਵਿਆਹੀ ਹੈ ਉੱਥੇ, ਤੂੰ ਪਹਿਲਾਂ ਨੀ ਦੱਸਿਆ ਨੀ। ਨਹੀਂ ਉਹ ਤਾਂ ਮੁੰਡਾ ਤਾਂ ਉਹਨਾਂ ਕਾ ਨੰਬਰਦਾਰ ਨਹੀਂ ਹੈਗੇ ਉੱਥੇ। ਹਾਂ, ਬਾਹਲੇ ਤਗੜੇ ਨੇ, ਵਧੀਆ ਨੇ। ਹਾਂ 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 ਹਾਂ, ਉਹੀ ਹੈ, ਉਹੀ ਹੈ, ਉਹੀ ਹੈ। ਹਾਂ, ਵਿਚੋਲਾ ਮੈਨੂੰ ਉਹੀ ਦੱਸਦਾ ਸੀ। ਹਾਂ, ਉਹੀ ਬੰਦੇ ਨੇ, ਬੰਦੇ ਤਾਂ ਵਧੀਆ ਨੇ। ਚਲ ਸ਼ੁਕਰ ਹੈ ਭੈਣੇ, ਮੈਨੂੰ ਤਾਂ ਐ ਡਰ ਸੀ, ਮੈਂ ਕਿਹਾ ਪਤਾ ਨਹੀਂ ਕਿਹੋ ਜਿਹੇ ਹੋਣਗੇ। ਹਾਂ, ਅੱਛਾ ਅੱਛਾ, ਗੱਲ ਕੀਤੀ ਸੀ ਤੈਂ? ਕੀ ਗੱਲ ਕੀਤੀ ਸੀ? ਨਹੀਂ ਐ ਤਾਂ ਫਿਰ ਕੋਈ ਵੀ ਨਹੀਂ ਦੱਸਦਾ ਹੁੰਦਾ। ਤੂੰ ਚੱਲ ਚੰਗਾ ਫਿਰ ਮੇਰੀ ਗੱਲ ਸੁਣ। ਹਾਂ, ਨੰਬਰ ਦੇ ਦੇਂਗੀ ਫਿਰ? ਫਿਰ ਲੈ, ਫਿਰ ਤਾਂ ਤੇਰੀ ਘਰ ਵਾਲੀ ਗੱਲ ਆ ਉਹਨਾਂ ਦੇ ਨਾਲ, ਤੁਹਾਡੇ ਗੁਆਂਢ ਚ ਤਾਂ। ਤੂੰ ਐਂ ਕਰੀ ਫਿਰ, ਤੂੰ ਮੈਨੂੰ ਉਹਨਾਂ ਦਾ ਨੰਬਰ ਹੀ ਦੇ ਦੀ ਕੇਰਾ। ਨਹੀਂ ਪਰ ਮੈਨੂੰ ਪਤਾ ਕੀ ਹੁੰਦਾ, ਗੱਲ ਤਾਂ ਕੋਈ ਵੀ ਨਹੀਂ, ਵਿਚੋਲੇ ਨੂੰ ਪਹਿਲਾਂ ਮੈਂ ਸੱਦਦੀ ਆ, ਫਿਰ ਉਹਨੂੰ ਕਹਿਨੀ ਆ, ਫਿਰ ਉਹ ਕਹਿਣ ਜਾਂਦਾਗਾ, ਬਾਹਲਾ ਪੰਗਾ ਜਿਹਾ ਪੈਂਦਾ। ਜੇ ਤੂੰ ਕੇਰਾ ਮੈਨੂੰ ਨ- ਸਿੱਧਾ ਨੰਬਰ ਹੀ ਦੇ ਦੇ, ਮੈਂ ਤਾਂ ਸਿੱਧੀ ਗੱਲ ਕਰ ਲਿਆ ਕਰਾਂ ਜਿਹੜੀ ਕਰਨੀ ਹੁੰਦੀ ਆ ਠੋਕ ਕੇ। ਹੋਰ ਹਾਂ, ਨਾਲੇ ਆਪਦੀ ਕੁੜੀ ਨੂੰ ਵੀ ਕਹਿ ਦੀ ਫਿਰ, ਤਿਆਰ ਰਹੂਗੀ ਵਿਆਹ ਵਾਸਤੇ। ਹੋਰ ਨਾ ਕਰ ਦੇਣਾ ਹੁਣ ਥੋੜੇ ਦਿਨਾਂ 'ਚ, ਬਾਹਲਾ ਟਾਈਮ ਨਹੀਂ ਪਾਉਂਦੇ। ਉਹ ਮੁੰਡਾ ਤਾਂ ਵਧੀਆ ਗਾ, ਕੋਈ ਉਹਨਾਂ ਨੇ ਐ ਗੱਲ ਗੁੱਲਬਾਤ ਤਾਂ ਨਹੀਂ ਕਿਤੇ ਪਹਿਲਾਂ? ਹਾਂ, ਨਹੀਂ ਮੈਂ ਤਾਂ ਐਂ ਸੁਣਿਆ ਸੀ, ਮੈਂ ਕਿਹਾ ਵਧੀਆ ਗਾ, ਕਹਿੰਦੇ ਕੋਈ ਲਾਂਭਾ ਨਹੀਂ ਕਦੇ ਉਹਦੇ ਆਇਆ। ਹਾਂ ਆਹੋ, ਚੱਲ ਠੀਕ ਆ, ਚੰਗਾ ਚੰਗਾ, ਫਿਰ ਮੈਨੂੰ ਹੱਥ ਨੇ ਲਾ ਲਈ। ਹਾਂ, ਮੈਂ ਵੀ ਜਾਨੀ ਆ ਫਿਰ, ਕੰਮ ਜਿਹਾ ਪਿਆ ਸੀ ਘਰ, ਮੈਂ ਤਾਂ ਇੱਧਰ ਗਈ ਸੀ ਗੁਆਂਢ 'ਚ ਕਿਸੇ ਦੇ। ਹਾਂ, ਤੂੰ ਮੈਨੂੰ ਭੇਜ ਦੇ ਨੰਬਰ, ਭੇਜ ਦੇ, WhatsApp ਕਰ ਦੇ। ਚੰਗਾ ਚੰਗਾ ਚੰਗਾ, ਹਾਂ ਠੀਕ। ਹਾਂ ਤਾਂ ਵਧੀਆ ਹੋ ਗਿਆ। ਲੈ ਮੈਨੂੰ ਪਤਾ ਹੀ ਨਹੀਂ ਸੀਗਾ ਗਾ, ਹਾਂ ਸਾਡੇ ਰਿਸ਼ਤੇਦਾਰੀ 'ਚ ਹੀ ਆ, ਲੈ ਦੱਸ। ਮੈਂ ਤਾਂ ਨੰਬਰ ਲੈ ਲੂੰ ਭਾਈ WhatsApp ਤੇ, ਆਪਣੀ ਜਿਹੜੀ ਗੱਲ ਆ ਉਦੋਂ ਕਰ ਲਿਆ ਕਰਾਂਗੇ। ਕਿਹੜਾ ਇਹਨੂੰ ਪਹਿਲਾਂ ਛੱਤੀ ਵਾਰ ਫੋਨ ਕਰੇ, ਫਿਰ ਇਹਨੂੰ ਘਰੇ ਬੁਲਾਵੇ ਸੱਦੇ, ਹੋਰ ਇੰਨਾ ਟਾਈਮ ਨਹੀਂ। ਪਤਾ ਨਹੀਂ ਆ, ਪਤਾ ਨਹੀਂ ਕਹਿੰਦੇ ਟਾਈਲਾਂ ਜਿਹੇ ਵਾਲਾ ਘਰ। ਹਾਂ ਆਹੀ ਆ ਮੈਨੂੰ ਲੱਗਦਾ, ਇੱਕ ਸੌ ਚੌਦਾਂ ਨੰਬਰ ਹਨਾ। ਹਾਂ ਇਹੀ ਹੋਣਾ। ਲੈ ਭੈਣ ਜੀ ਹੈਗੇ ਹੋ?
ਮੈਂ ਵਧੀਆ ਵਧੀਆ, ਮੈਂ ਪਛਾਣਿਆ ਨਹੀਂ।
ਹੋਰ ਕਿੱਦਾਂ, ਠੀਕ ਠਾਕ ਹੋ? ਮੈਂ ਤੁਹਾਨੂੰ ਦੱਸੀ ਤਾਂ ਜਾਨੀ ਆ, ਅਮਨ ਦੀ ਭਾਬੀ ਆ।
ਅੱਛਾ, ਠੀਕ ਹੈ ਠੀਕ ਹੈ, ਹੋਰ ਠੀਕ ਠਾਕ ਹੈ?
ਹਾਂ, ਉਹ ਰਿਸ਼ਤੇ ਨੂੰ ਗੱਲ ਨਹੀਂ ਆਪਣੀ ਚੱਲਦੀ ਪਈ।
ਹਾਂ ਹਾਂ ਹਾਂ, ਪਤਾ ਕੀ ਹੈ, ਵੈਸੇ ਤਾਂ ਮੈਂ ਤੁਹਾਨੂੰ ਦੇਖਿਆ ਨੀ, ਫੋਟੋਆਂ ਫਾਟੋਆਂ 'ਚ ਦੇਖਿਆ, ਅੱਜ ਮਿਲੇ ਆਪਾਂ।
ਹਾਂਜੀ ਹਾਂਜੀ। ਹਾਂ, ਉਹ ਮੈਂ ਤੁਹਾਨੂੰ ਸਵੇਰੇ ਫੋਨ ਤਾਂ ਮੈਂ ਹੀ ਲਾਇਆ ਸੀ।
ਉਹ ਫਿਰ ਬਾਅਦ ਚ ਸੁਣੀ ਹੈ ਨਾ, ਵੈਸੇ ਨਹੀਂ ਨਾ ਮਿਲੇ ਆਪਾਂ।
ਹਾਂ, ਵਾਹ ਤਾਂ ਧਿਆਨ ਨੀ ਨਾ ਤੁਹਾਨੂੰ ਪਿਆ ਹੋਣਾ।
ਹਮ, ਹਾਂ ਹਾਂ ਹਾਂ।
ਉਹ ਮੈਂ ਤਾਂ ਮੇਰੇ ਤਾਂ ਦਿਮਾਗ 'ਚ ਹੀ ਨਹੀਂ ਰਹੀ ਗੱਲ। ਸਾਡੇ ਤਾਂ ਇੱਥੇ ਗੁਆਂਢ ਦੇ ਵਿੱਚ ਸਾਡੀ ਕੁੜੀ ਵਿਆਹੀ ਹੈ ਤੁਹਾਡੇ।
ਅੱਛਾ।
ਹੋਰ ਹਾਂ, ਮੈਂ
ਅੱਛਾ।
ਲੈ ਦੱਸ,
ਤਾਂ ਉੱਧਰ ਆਈ ਸੀ ਉਹਦਾ ਪਤਾ ਲੈਣ। ਮੈਂ ਕਿਹਾ ਚੱਲ ਤੁਹਾਡੇ ਵੀ ਗੇੜਾ ਮਾਰ ਜਾ, ਮੈਂ ਵਧੀਆ ਆਪਣੇ ਰਿਸ਼ਤੇ ਹੁਣ ਹੋਈ ਜਾਂਦਾ ਰਿਸ਼ਤਾ ਹਨਾ।
ਫਿਰ ਤੇ ਰਿਸ਼ਤੇਦਾਰ ਨਿਕਲ ਆਈ। ਹਾਂ, ਸਹੀ ਗੱਲ ਹੈ।
ਮੈਂ ਕਿਹਾ ਤੁਹਾਡੇ ਵੀ ਚੱਲ ਗੇੜਾ ਮਾਰ ਜਾ, ਤਾਂ ਕਰਕੇ ਮੈਂ ਇੱਧਰ ਨੂੰ ਆ ਗਈ।
ਅੱਛਾ।
ਹੋਰ ਹੋਰ ਬੇਟਾ ਠੀਕ ਹੈ ਜੀ?
ਹਾਂ, ਵਧੀਆ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਵਧੀਆ, ਬਸ ਵਧੀਆ, ਸਿਹਤ ਠੀਕ ਰਹਿੰਦੀ ਹੈ?
ਹਾਂ ਹਾਂ, ਠੀਕ ਹੈ ਠੀਕ ਹੈ।
ਅੱਛਾ, ਮੈਂ ਨਾ ਐਂ ਜੀ ਕਹਿੰਦੀ ਸੀ ਤੁਹਾਨੂੰ, ਉੱਤੇ ਪਤਾ ਨਹੀਂ ਮੈਨੂੰ ਤਾਂ ਸਾਨੂੰ ਤਾਂ ਵਿਚੋਲੇ ਨੇ ਦੱਸਿਆ ਤੁਸੀਂ ਕਿਤੇ ਏਸੀ ਨੂੰ ਕਿਹਾ ਹੋਣਾ।
ਹਾਂਜੀ। ਹੂੰ।
ਨਾ ਨਾ ਨਾ, ਅਸੀਂ ਨਹੀਂ ਕਿਹਾ ਸੀ ਉਸੇ ਨੂੰ।
ਅਸੀਂ ਤਾਂ ਨੀ ਕਿਹਾ ਨਾ।
ਵਿਚੋਲਾ ਝੂਠ ਬੋਲਦਾ ਹੈ।
ਪਤਾ ਨਹੀਂ ਹੈ।
ਹਾਂ।
ਅਸੀਂ ਨਹੀਂ ਕਿਹਾ ਕੋਈ।
ਨਹੀਂ ਭੈਣੇ, ਮੈਨੂੰ ਤਾਂ ਵਿਚੋਲੇ ਨੇ ਉਦੋਂ ਸਪੈਸ਼ਲ ਫੋਨ ਕਰਕੇ ਕਿਹਾ, ਕਿਹੜਾ ਘਰੇ ਵੀ ਆ ਕੇ ਗਿਆ।
ਅੱਛਾ।
ਉਹ ਤਾਂ ਕਹਿੰਦਾ ਵੀ ਉਹ ਕਹਿੰਦੇ ਨੇ ਵੀ ਗਰਮੀ ਹੈਗਾ, ਵੀ ਭਾਈ ਤੁਹਾਡੀ ਕੁੜੀ ਨੇ ਰਹਿਣਾਗਾ, ਵੀ ਏਸੀ ਲਵਾ ਦਿਓ।
ਹੂੰ। ਹਾਂ।
ਨਾ ਨਾ।
ਮੈਂ ਦੇਖ ਦੇਖ ਨਾ ਭਾਜੀ, ਮੈਂ ਨਹੀਂ ਕਹਿੰਦੀ, ਏਸੀ ਤਾਂ ਅਸੀਂ ਲਵਾ ਦਿੰਦੇ। ਗੱਲ ਹੁਣ ਐ ਆ ਵੀ ਹੁਣ ਪਹਿਲਾਂ ਸਾਡਾ ਹੱਥ ਜਿਹੜਾ ਬਾਹਲਾ ਟਾਈਟ ਹੋਇਆ ਪਿਆਗਾ, ਫਿਰ ਹੁਣ ਤੁਹਾਨੂੰ ਪਤਾ ਕੁੜੀ ਊਂ ਤਾਂ ਬੰਦਾ ਕਹਿ ਦਿੰਦਾ ਵੀ ਅਸੀਂ ਕੁਛ ਕਰਦੇ ਨਹੀਂ ਵਿਆਹ 'ਚ, ਪਰ ਬਥੇਰਾ ਕੁਛ ਲੱਗ ਜਾਂਦਾ ਭੈਣੇ, ਐਵੇਂ ਤੈਨੂੰ ਕਹਾਂ ਕੱਪੜਾ ਲੀੜਾ
ਹੂੰ। ਆਹੋ ਚੱਲ, ਨਹੀਂ ਅਸੀਂ ਤਾਂ ਨਹੀਂ ਮੰਗਿਆ ਹੈਗਾ।
ਅਸੀਂ ਜੇ
ਹੈ।
ਹਾਂ।
ਏਸੀ ਕਿੰਨੇ ਦਾ ਹੋਊਗਾ?
ਹਾਂ ਹਾਂ।
ਚਾਲੀ ਪੰਜਾਹ ਹਜ਼ਾਰ ਦਾ। ਜਦ ਅਸੀਂ ਇੰਨੇ ਪੈਸੇ ਲਾਉਣੇ ਨੇ ਬਾਹਰ ਭੇਜਣ ਨੂੰ, ਅਸੀਂ ਕੇਸ ਹੀ ਨਹੀਂ ਲਵਾ ਸਕਦੇ?
ਲਾ ਸਕਦੇ ਹਾਂ। ਹੂੰ।
ਨਹੀਂ ਮੈਂ ਤਾਂ ਆਪ ਸੋਚੀ ਜਾਵਾਂ, ਮੈਂ ਕਿਹਾ ਚੰਗੇ ਬੰਦੇ ਨੇ, ਚੰਗੀ ਜ਼ਮੀਨ ਆ, ਵੀ ਦੱਸ ਫਿਰ ਉਹੀ ਗੱਲ ਆ ਵੀ ਕਾਹਤੋਂ ਨਹੀਂ ਕਰ ਸਕਦੇ ਹੈਗੇ। ਤੇ ਐਸੀ ਦੀ ਵੀ ਕੋਈ ਗੱਲ ਨਹੀਂ ਸੀ, ਮੈਂ ਤਾਂ ਲਵਾ ਦਿੰਦੀ। ਮੈਨੂੰ ਐ ਸੀ, ਮੈਂ ਕਿਹਾ ਜਦੋਂ ਆਪਣੀ ਪਹਿਲਾਂ ਗੱਲ ਹੋਈ ਆ ਵੀ ਪਹਿਲਾਂ ਗੱਲ ਕਰਨੀ ਸੀ ਨਾ ਅਗਲੇ ਨੇ, ਐ ਫਿਰ ਵਿੱਚ ਵਿਚਾਲੇ ਜੇ ਹੁਣ ਰਿਸ਼ਤਾ ਤਾਂ ਪੱਕਾ ਹੋਈ ਜਾਂਦਾਗਾ।
ਹਾਂ ਹਾਂ ਹਾਂ,
ਫਿਰ ਮੈਂ ਭੈਣੇ ਹੋਰ ਕੋਈ ਗੱਲ ਨਹੀਂ, ਤੈਨੂੰ ਪਤਾ ਅਹ ਰਿਸ਼ਤਿਆਂ ਦੇ ਵਿੱਚ ਐ ਹੋ ਜਾਂਦਾ ਵੀ ਦੇਖੋ ਅੱਜ ਤਾਂ ਅਗਲੇ ਨੇ ਐ ਕਹਿਤਾ, ਕੱਲ ਨੂੰ ਕੁਝ ਹੋਰ ਕਹਿ ਦੇ, ਡਿਮਾਂਡ ਧਰਦੇ ਹਨਾ।
ਸਹੀ ਗੱਲ ਹੈ। ਹਾਂ ਹਾਂ।
ਹੁਣ ਬੰਦਾ ਬੰਦਾ ਭਾਈ ਟਾਈਮ ਤੇ ਕਿਹੜੀ ਡਿਮਾਂਡ ਪੂਰੀ ਕਰੂ?
ਨਹੀਂ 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 ਅਸੀਂ ਨਹੀਂ ਕਿਹਾ ਹੈਗਾ।
ਨਹੀਂ ਨਹੀਂ, ਵਿਚੋਲਾ ਝੂਠ ਬੋਲਦਾ ਹੈ।
ਇਹ ਵਿਚੋਲਾ ਹੈ ਹੀ ਝੂਠਾ, ਮੈਨੂੰ
ਹਾਂ
ਹਾਂ।
ਤਾਂ ਪਹਿਲਾਂ ਦੇਖਣ ਤੋਂ ਹੀ ਲੱਗਦਾ।
ਹੋਰ।
ਲੈ ਫਿਰ ਉਹੀ ਗੱਲ ਹੋ ਗਈ ਭੈਣੇ। ਮੈਂ ਤੈਨੂੰ ਇੱਕ ਗੱਲ ਦੱਸਾਂ ਫਿਰ, ਇਹ ਵਿਚੋਲੇ ਸੱਚੀ ਝੂਠੇ ਹੁੰਦੇ ਨੇ।
ਹਾਂ ਹਾਂ,
ਇਹਨਾਂ ਨੂੰ ਤਾਂ ਭੈਣੇ ਆਪਦੇ ਲਾਲਚ ਦੀ ਹੁੰਦੀ ਹੈ,
ਸਹੀ ਗੱਲ ਹੈ।
ਬਸ ਬਸ,
ਸੌ ਓਲਾ ਕਰਦੇ ਨੇ ਵਿੱਚੋਂ ਦੀ, ਇਹ
ਹਾਂ
ਬ- ਕੰਮ ਹੀ ਇਹਨਾਂ ਦਾ।
ਜਿਹੜਾ ਓਲਾ ਕਰ ਜਾਂਦੇ ਨੇ ਸੌ, ਉੱਥੇ ਹੀ ਗੱਲ ਵਿਗੜੀ ਲੈ।
ਹਾਂ,
ਬਸ ਬਸ।
ਹੋਰ ਐ ਆ।
ਸਹੀ ਗੱਲ ਹੈ।
ਹੁਣ ਮੈਂ ਦੇਖ ਲੈ, ਮੇਰੀ ਗੱਲ ਸੁਣ ਲੈ ਭੈਣੇ, ਮੈਂ ਇੰਨੇ ਫੋਨ ਲਾਉਣੀ, ਮੈਨੂੰ ਕਦੇ ਕੁਛ ਦੱਸੂ, ਕਦੇ ਕੁਛ ਦੱਸੂ ਹੈ।
ਹਾਂ। ਫੇਰ ਦੋ।
ਨਹੀਂ ਭੈਣੇ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਪਣੀ ਤਾਂ ਰਿਸ਼ਤੇਦਾਰੀ ਨਿਕਲੂਗੀ। ਲੈ ਕੀ ਲੋੜ ਸੀ ਕਿਸੇ ਨੂੰ ਵਿੱਚ ਪਾਉਣ ਦੀ, ਆਪਾਂ ਤਾਂ ਪਟਾਕ ਦੇਣੀ ਲੈ ਰਿਸ਼ਤਾ ਕਰਦੇ, ਵਿਆਹ ਕਰਦੇ।
ਹਾਂ, ਸਹੀ ਗੱਲ ਹੈ। ਹਾਂ।
ਨਾ ਚਲੋ ਹੁਣ ਕੀ ਹੋ ਗਿਆ?
ਚੱਲ
ਹੋਰ।
ਅਹ ਕੱਢ ਮਾਰੋ ਪਰੇ ਵਿਚੋਲੇ ਵਿੱਚ।
ਨਾ ਮੈਂ ਤਾਂ ਉਹੀ ਗੱਲ ਕਹਿਣ ਆਈ ਸੀ, ਮੈਂ ਕਿਉਂ ਕਿਸੇ ਨੂੰ ਵਿੱਚ ਪਾਉਣਾ ਗਾ, ਐਵੇਂ ਭੇਤ ਜਾਂਦਾ ਸਾਰੇ ਪਿੰਡ 'ਚ, ਚਾਰ ਪਿੰਡਾਂ 'ਚ ਗੱਲ ਜਾਂਦੀ ਐ।
ਹਾਂ
ਨਾ ਨਾ, ਕੱਢ ਦੋ ਕੱਢ ਦੋ।
ਹਾਂ, ਸਹੀ ਗੱਲ।
ਵਿਚੋਲਿਆਂ ਦਾ ਕੀ ਪਤਾ ਭੈਣੇ ਕਿੱਥੇ ਕਿੱਥੇ ਫਿਰਦੇ ਨੇ।
ਹੂੰ।
ਨਾ ਮੈਂ ਤਾਂ ਇਹੀ ਕਹਿੰਦੀ ਸੀ, ਜੇ ਤੁਸੀਂ ਕਹੋ ਤਾਂ ਫਿਰ ਹੁਣ ਤਾਂ ਆਪਣੀ ਰਿਸ਼ਤੇਦਾਰੀ ਵਧੀਆ ਗਈ।
ਹਾਂ
ਨਾਲੇ ਭੈਣ ਜੀ ਤੁਸੀਂ ਬਾਹਲੇ ਚੰਗੇ ਬੰਦੇ ਐ, ਐਵੇਂ ਕਹਾ ਸਾਡੀ ਕੁੜੀ ਨੇ ਵੀ ਦੱਸਿਆਗਾ ਹਨਾ, ਬਾਹਲੇ ਸ਼ਰੀਫ ਹੋ, ਤੁਹਾਡੇ ਮੁੰਡੇ ਦੀ ਦਿਲ ਅੱਜ ਤੱਕ ਕਦੇ ਕੋਈ ਗੱਲ ਨਹੀਂ ਸੁਣੀ ਕਹਿੰਦੇ।
ਜਮਾ ਹੀ।
ਹਾਂ।
ਤੇ ਪਰ ਇਹ ਜਿਹੇ ਭਾਈ ਦੇਖੋ ਜੀ, ਐਵੇਂ ਕਹਾ ਰਿਸ਼ਤੇ ਨਹੀਂ ਛੇਤੀ ਮਿਲਦੇ ਹੁੰਦੇ। ਮੈਂ ਤਾਂ ਕਹਿੰਦੀ ਪਟਾਕ ਦੀ ਆਪਾਂ ਕੱਲ ਨੂੰ ਸ਼ਗਨ ਪਾ
ਇਹ ਵੀ ਗੱਲ ਸਹੀ ਹੈ ਹਨਾ।
ਹਾਂ, ਝਟ ਝਟਪਟ ਨਿਬੇੜੋ
ਹੋਰ
ਹੋਰ
ਕੰਮ।
ਝਟਪਟ ਨਿਬੇੜ ਦੇ ਸਗਨ ਤੇ ਮੈਂ ਤਾਂ ਕਹਿੰਦੀ ਵੀ ਕੁੜੀ ਦਾ ਕਰ ਦਿੰਦੇ ਆ ਭਾਈ।
ਹਾਂ,
ਆ ਵਿਚੋਲੇ ਨੂੰ ਦੱਸੋ ਹੀ ਨਾ।
ਹੋਰ ਹੋਰ ਦੱਸੋ ਹੀ ਨਾ।
ਹੋਰ ਦੱਸਣ ਦੀ ਲੋੜ ਹੀ ਨਹੀਂ ਨਾ। ਮੇਰੀ ਗੱਲ ਸੁਣੋ, ਦੇਖੋ ਭਾਜੀ, ਨਾ ਤੁਹਾਡਾ ਖਰਚਾ ਨਾ ਸਾਡਾ ਖਰਚਾ, ਐਵੇਂ ਲੋਕ ਤਾਂ ਭੌਂਕਦੇ ਹੀ।
ਹੂੰ,
ਨਾ ਨਾ, ਠੀਕ ਹੈ,
ਸਹੀ ਗੱਲ ਹੈ, ਇਹ ਵੀ ਗੱਲ ਠੀਕ ਹੈ। ਹੋਰ
ਠੀਕ ਹੈ,
ਜਿਵੇਂ ਤੁਸੀਂ ਕਹਿੰਦੇ।
ਹੋਰ ਹਾਂ,
ਹਾਂ, ਜਿਵੇਂ ਤੁਸੀਂ ਕਹਿੰਦੇ।
ਬਸ ਠੀਕ ਹੈ ਭਾਈ, ਮੈਂ ਜਾ ਕੇ ਫਿਰ ਤੁਹਾਡੇ ਨਾਲ ਫੋਨ ਤੇ ਗੱਲ ਕਰ ਲੈਣੀ ਆ, ਜਿਹੜਾ ਮਾਟਾ ਮਾੜਾ ਮੋਟਾ ਜਿਹੜਾ ਆਪਣਾ ਰੀਤੀ ਰਿਵਾਜ ਆ, ਆਪਾਂ ਗੱਲ ਕਰ ਲਾਂਗੇ।
ਬਸ। ਹਾਂ, ਆਹ ਚੱਲ ਇੰਨਾ ਇਕੱਠ ਕਰਨ ਦੀ ਲੋੜ ਹੀ ਨਹੀਂ, ਘਰ ਦੇ ਘਰ ਦੇ ਹੋ ਜਾਣਗੇ।
ਹਾਂ, ਇਕੱਠ ਕਰਨ ਦੀ ਲੋੜ ਹੀ ਨਹੀਂ। ਹੋਰ ਤੇ ਤੁਹਾਨੂੰ ਪਤਾ ਉਹਦੇ ਮਾਂ ਪਿਓ ਤਾਂ ਹੈ ਹੀ ਨਹੀਂ ਸੀ, ਅਸਲ 'ਚ ਅਸੀਂ ਰੱਖੀ ਹੈ ਸ਼ੁਰੂ ਤੋਂ।
ਹੂੰ, ਹਾਂ ਹਾਂ,
ਮੈਨੂੰ ਤਾਂ ਉਹ ਭਾਬੀ ਵੀ ਨਹੀਂ ਕਹਿੰਦੀ, ਮਾਂ ਹੀ ਕਹਿੰਦੀ ਹੈ।
ਸਹੀ ਗੱਲ,
ਅੱਛਾ,
ਇੰਨੀ ਕੁ ਸੀ ਜਦੋਂ ਮੈਂ ਰੱਖੀ ਸੀ,
ਸਹੀ ਗੱਲ ਹੈ।
ਨਾ ਨਾ, ਠੀਕ ਹੈ, ਠੀਕ ਹੈ, ਵਧੀਆ।
ਤਾਂ ਕਰਕੇ ਇਹ ਗੱਲ ਆ।
ਹਾਂ,
ਨਾ ਕੋਈ
ਚੰਗਾ ਚੰਗਾ ਭੈਣ, ਫਿਰ ਮੈਂ ਚੱਲਦੀ ਹਾਂ।
ਬਹਿ ਜਾ, ਚਾਹ ਪਾਣੀ ਬਣਾਉਂਦੀ ਹਾਂ।
ਨਹੀਂ ਨਹੀਂ ਨਹੀਂ, ਫਿਰ ਮੈਂ ਤਾਂ ਉੱਧਰ ਜਾਣਾ ਗਾ, ਅਸਲ 'ਚ ਮੇਰਾ ਬੈਗ ਬੂਗ ਨਾ ਉੱਥੇ ਹੀ ਪਿਆ ਵਾ।
ਅੱਛਾ, ਠੀਕ ਹੈ,
ਅੱਛਾ ਅੱਛਾ, ਠੀਕ ਹੈ,
ਹਾਂ, ਮੈਂ ਫੇਰ ਆਉਣੀ। ਚੰਗਾ, ਫੇਰ
ਠੀਕ
ਠੀਕ ਹੈ,
ਆਵਾਂਗੇ। ਹਾਂ, ਕੋਈ ਹੁਣ ਤਾਂ ਆਉਂਦੀ ਰਹਾਂਗੇ।
ਠੀਕ। ਹਾਂ ਹਾਂ,
ਠੀਕ ਹੈ ਜੀ, ਠੀਕ ਹੈ।
ਚੰਗਾ।
ਵਧੀਆ ਨਿਬੜਿਆ ਕੰਮ।
ਵਧੀਆ ਹੋ ਗਿਆ ਨਾ ਵਿਚੋਲੇ ਦਾ।
ਵਿਚੋਲੇ ਨੂੰ ਵੀ ਛਾਪ ਪਾਉਣੀ ਪੈਣੀ ਤੀ, ਐ ਨਹੀਂ ਪਤਾ ਕੁਝ ਹੋਰ ਮੰਗ ਲੈਂਦਾ।
ਹੋਰ ਹੋਰ ਹੋਰ, ਇਹ ਤੇ ਗੱਲ ਹੈ ਹੀ, ਸਹੀ ਗੱਲ ਹੈ। ਹਾਂ,
ਦੱਸੋ ਹੀ ਨਾ, ਕੱਲ ਨੂੰ ਨਿਬੇੜ ਦੋ ਕੰਮ, ਕੱਲ ਨੂੰ ਤਾਂ ਪਰਸੋਂ ਨਿਬੇੜ ਦੋ ਬਸ।
ਫਿਰ ਵੀ ਤਾਂ ਕਰਨਾ ਹੀ, ਐਵੇਂ ਤਾਂ ਨਿਬੜ ਗਿਆ।
ਹੋਰ ਉਹ ਵਧੀਆ ਵਧੀਆ ਆਪ ਹੀ ਆ ਗਏ ਘਰੇ ਸਿੱਧੇ।
ਹੋਰ
ਹੋਰ ਆਪਾਂ ਤਾਂ ਸੋਚੀ ਨਹੀਂ ਤੀ ਇਹ ਗੱਲ।
ਸਗੋਂ ਆਪਣਾ ਹੀ ਫਾਇਦਾ ਹੋਇਆ, ਵਧੀਆ ਹੋਇਆ।
ਛਾਪ ਬਚ ਗਈ,
ਆਪ ਵਧੀਆ, ਸਹੀ ਗੱਲ ਹੈ।
ਨਾਲੇ ਹੋਰ ਲਾਗ ਬਥੇਰਾ ਮੰਗਣਾ ਦੀ ਵਿਚੋਲੇ ਨੇ ਤਾਂ ਕੱਲਾ ਛਾਪ ਤੇ ਥੋੜਾ ਖੜਾ ਤੀ ਉਹ।
ਹਾਂ, ਉਹਨੇ ਕਿ ਹੋਰ ਹੋਰ ਹੋਰ, ਇਹ ਤਾਂ
ਹੂੰ।
ਮੈਂ ਕਹਿੰਦੀ ਇਹ ਦਿਨ ਵਰਗੀ ਰੀਸ ਨਹੀਂ,
ਨਾ ਨਾ,
ਸਹੀ ਗੱਲ।
ਬਹੁਤ ਸੋਹਣਾ ਦਿਨ ਚੜਿਆ।
ਬਹੁਤ ਵਧੀਆ ਹੈ। ਇਕੱਠ ਕਰਨ ਦਾ ਕੀ ਫਾਇਦਾ?
ਹਾਂ,
ਆ ਦੇਖ, ਘਰ ਦੇ ਘਰ ਦੇ ਮੈਂਬਰ ਆਪਣਾ ਨਿਬੜ ਗਿਆ ਕੰਮ।
ਹੋਰ
ਹੋਰ ਹੋਰ, ਮੈਂ ਤਾਂ ਆਪ ਐਵੇਂ ਲੋਕਾਂ ਨੂੰ ਤਾਂ ਖਾ ਕੇ ਵੀ ਨਿੰਦਣਾ ਹੀ ਸੀਗਾ।
ਲੈ
ਸਹੀ ਗੱਲ ਹੈ।
ਹੋਰ ਹੋਰ, ਲੋਕਾਂ ਦਾ ਤਾਂ ਆਹੀ ਕੰਮ ਹੈ।
ਹੋਰ ਭਾਈ ਊਂ ਵੀ ਦੇਖ ਲੈ, ਆਪਾਂ ਇੰਨਾ ਪੈਸਾ ਹਜੇ ਲਾਉਣਾਗਾ ਵੀ ਕਾਹਨੂੰ ਇੰਨਾ ਕੁਛ ਕਰਨਾ।
ਹੋਰ
ਹੋਰ ਲੈ, ਮੈਂ ਵੀ ਸ਼ਗਨ ਪਾ ਦਾਂ ਹੈ।
ਪਾਓ ਪਾਓ।
ਹੋਰ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਵੀਰੇ, ਹੋਰ?
ਠੀਕ ਹੋ?
ਵਧੀਆ। ਦੇਖਦਾ ਹੀ ਨਹੀਂ, ਕਿੱਧਰ ਰਹਿਣਾ ਅੱਜ ਕੱਲ੍ਹ?
ਹਾਂ ਵਧੀਆ। ਉਹ ਬਸ ਬਾਈ, ਤੁਹਾਨੂੰ ਪਤਾ ਹੀ ਹੈ, ਕੰਮ ਮੇਰਾ ਵਿਚੋਲਗਿਰੀ ਦਾ, ਕਦੇ ਇੱਧਰ ਜਾਣਾ ਪੈਂਦਾ, ਕਦੇ ਉੱਧਰ ਜਾਣਾ ਪੈਂਦਾ।
ਹਾਂ
ਆ ਹੁਣ ਫਿਰ ਇੱਕ ਰਿਸ਼ਤਾ ਕਰਾਉਣ ਲੱਗਿਆ ਹੋਇਆ।
ਹਾਂ। ਹੁਣ ਕਿਹਦਾ ਰਿਸ਼ਤਾ ਕਰਾਉਣਾ?
ਆਹ ਨਹੀਂ ਆਪਣਾ ਛਾਜਲੀ ਜਿਹੜਾ ਨੰਬਰਦਾਰ ਹੈ, ਉਹਦੇ ਮੁੰਡੇ ਦਾ ਕਰਾ ਰਿਹਾ।
ਅੱਛਾ। ਕੁੜੀ ਕਿੱਥੇ ਦੀ ਆ?
ਕੁੜੀ ਤਾਂ ਸਾਡੇ ਪਿੰਡ ਦੀ ਹੀ ਹੈ, ਆਹ ਆਪਣਾ ਸਾਬਕਾ ਸਰਪੰਚ ਨਹੀਂ ਸੀ ਮੁੰਡਾ, ਉਹਦੀ ਭੈਣ ਆ।
ਅੱਛਾ। ਉਹਦਾ ਤਾਂ ਯਾਰ ਵਿਆਹ ਹੈ ਅੱਜ।
ਹੈਂ?
ਹਾਂ, ਵਿਆਹ ਹੈ ਅੱਜ ਉਹਦਾ।
ਉਹਦਾ ਵਿਆਹ?
ਹਾਂ, ਤੈਨੂੰ ਨਹੀਂ ਪਤਾ?
ਰਿਸ਼ਤਾ ਤਾਂ ਮੈਂ ਕਰਾ ਰਿਹਾ, ਪਰ ਵਿਆਹ
ਉਹਦਾ ਤਾਂ ਵਿਆਹ ਹੈ ਅੱਜ ਯਾਰ।
ਬਾਈ ਮੈਨੂੰ ਤਾਂ ਨਹੀਂ ਪਤਾ ਸੀ ਆਹ ਗੱਲ ਦਾ ਯਾਰ।
ਹਾਂ, ਵਿਆਹ ਹੈ ਅੱਜ ਉਹਦਾ।
ਮੈਂ ਵੀ ਕਹਾ, ਮੈਨੂੰ ਮੁੜ ਕੇ ਫੋਨ ਫੋਨ ਨਹੀਂ ਲਾਇਆ ਉਹਨਾਂ ਨੇ।
ਨਾ ਨਾ, ਅੱਜ ਵਿਆਹ ਹੈ ਉਹਦਾ।
ਪੱਕੀ ਗੱਲ ਹੈ?
ਹਾਂ, ਤੂੰ ਪਤਾ ਕਰਕੇ ਦੇਖ, ਵਿਆਹ ਹੈ ਅੱਜ ਉਹਦਾ ਯਾਰ।
ਬਈ ਐਂ ਕਿਵੇਂ ਹੋ ਸਕਦਾ ਯਾਰ, ਗੱਲ ਤਾਂ ਮੈਂ ਤੋਰੀ ਸੀ ਸਾਰੀ।
ਨਹੀਂ ਨਹੀਂ, ਮੈਂ ਉੱਥੋਂ ਹੀ ਆਇਆ ਹੁਣ ਯਾਰ, ਵਿਆਹ ਹੈ ਹਾਂ ਅੱਜ ਉਹਦਾ।
ਪੱਕੀ ਗੱਲ ਹੈ? ਅੱਛਾ, ਤੁਹਾਨੂੰ ਸੱਦਿਆ ਸੀ ਉਹਨਾਂ ਨੇ?
ਹਾਂ ਹਾਂ, ਵਿਆਹ ਹੈ, ਮੈਂ ਜਾ ਕੇ ਆਇਆ।
ਮੈਨੂੰ ਲੱਗਦਾ ਮੈਨੂੰ ਜਾਣਾ ਪੈਣਾ ਉਹਨਾਂ ਦੇ, ਪਤਾ ਕਰਦਾ ਗੱਲ ਕੀ ਹੈ।
ਹਾਂ, ਪਤਾ ਕਰਕੇ ਦੇਖ, ਮੈਂ ਵਿਆਹ ਹੈ ਅੱਜ ਉਹਦਾ ਯਾਰ।
ਮੈਨੂੰ ਤਾਂ ਨਾ ਲੱਛਣ ਜਿਹੇ ਪਹਿਲੇ ਹੀ ਦਿਖੀ ਜਾਂਦੇ ਸੀ, ਉਹੀ ਗੱਲ ਨਾ ਹੋ ਜਾਏ ਕਿਤੇ ਜਿਹੜੀ ਨਹੀਂ ਹੋਣੀ ਚਾਹੀਦੀ। ਤੇ ਬਾਈ ਮੈਂ ਚੱਲਦਾ, ਮੈਂ ਫੇਰ ਲੈ ਕੇ ਆਉਣਾ ਸੌਦਾ। ਚੰਗਾ ਚੰਗਾ।
ਚਲ ਠੀਕ, ਸਮਾਨ ਤਾਂ ਲੈ ਜਾਂਦਾ।
ਨਾ ਨਾ, ਬਸ ਬਾਈ।
ਲੈ ਪੁੱਤ, ਲੈ ਹਮੇਸ਼ਾ ਖੁਸ਼ ਰਹਿ।
ਲੈ ਵੀ ਆ ਫੋਟੋ ਵਾਲਾ ਅ, ਵਧੀਆ ਜਿਹੀ ਖਿੱਚ ਦੇ ਇੱਕ ਹੈਂ।
ਹਾਂ।
ਹਾਂ, ਖਿਚਾ ਲੈ ਖਿਚਾ ਲੈ।
ਹਾਂ ਲੈ, ਅ, ਵਧੀਆ ਜਿਹੀ ਖਿੱਚ ਦੇ।
ਹੋਰ ਵਿਚੋਲਾ
ਵਿਚੋਲਾ
ਇਹਨੂੰ ਕਿਹਨੇ ਦੱਸਤਾ?
ਮੈਨੂੰ ਤਾਂ ਪਤਾ ਨਹੀਂ।
ਖੁਸ਼ ਰਹੋ ਹੈਂ ਦੋਵੇਂ।
ਹੋਰ ਆ ਆ ਜਾ।
ਤੁਸੀਂ ਵੀ ਖੁਸ਼ ਰਹੋ ਜੀ।
ਖਾ ਕੇ ਜਾਂਦੇ ਜੀ ਕੁਛ।
ਰੋਟੀ ਪਾਣੀ ਛਕ ਕੇ ਚੱਲ ਜਾ।
ਮੈਂ ਤਾਂ ਰੱਜਿਆ ਹੋਇਆ ਜੀ, ਹੁਣ ਤੁਸੀਂ ਰੱਜ ਲਿਓ।
ਮੈਂ ਮਰ ਜਾ, ਨਹੀਂ ਇਹਨੂੰ ਵਿਚੋਲੇ ਨੂੰ ਕਿਹਨੇ ਦੱਸਤਾ?
ਇਹਨੂੰ ਕਿਹਨੇ ਦੱਸਤਾ?
ਉਹੀ ਤਾਂ ਗੱਲ ਹੈ।
ਚੱਲ ਮੇਰੀ ਗੱਲ ਸੁਣ, ਉਹ ਕੰਮ ਨਿਬੇੜੋ, ਮੈਂ ਤਾਂ ਤਾਂ ਹੀ ਕਹਿੰਦੀ ਆ, ਭਾਨੀ ਕਦੋਂ ਨੂੰ ਪਤਾ ਕਦੋਂ ਪੈ ਜੇ।
ਚਲੋ ਤੁਸੀਂ ਕੰਮ ਨਿਬੇੜੋ, ਫਿਰ ਦੇਖਦੇ ਹਾਂ। ਹਾਂ ਹਾਂ, ਅ, ਛੇਤੀ ਖਿੱਚ ਫੋਟੋ।
ਛੇਤੀ ਖਿੱਚਦੇ ਫੋਟੋ ਸਾਡੇ ਕੋਲ ਸਾਰੇ ਪਰਿਵਾਰ ਦੀ। ਭੈਣ ਜੀ, ਮੈਂ ਤਾਂ ਕੀ ਕਹਿੰਦੀ, ਰੋਟੀ ਪਾਣੀ ਖਾਓ, ਕੁੜੀ ਤੋਰਨ ਦਾ ਕੰਮ ਕਰੀਏ।
ਹੋਰ ਹੋਰ ਸਹੀ ਗੱਲ
ਚਲੋ ਚਲੋ,
ਚਲੋ ਚਲੋ, ਹੋਰ
ਹੈ।
ਹਾਂ,
ਚਲੋ ਚਲੋ, ਆ ਜਾਓ।
ਚੰਗਾ ਚਲੋ, ਹੋਰ ਚਲੋ।
ਆ ਨਿਬੇੜੋ ਬਸ।
ਲੈ ਪੁੱਤ ਆ ਜਾ, ਖੜੀ ਹੋ ਜਾ, ਆ ਜਾ।
ਆ ਲੈ, ਮੈਨੂੰ ਫੜਾ।
ਆ ਫੜਾ ਫੜ ਲਓ, ਫੜ ਲਓ।
ਚਲੋ।
ਤੇਰੇ ਨਾਲ ਫਾਲਤੂ ਰਹਿਣਾ ਹੈਗਾ? ਸਾਰਾ ਦਿਨ ਆਪਣੀ ਭਾਬੀ ਨਾਲ ਲੱਗੀ ਰਹਿੰਦੀ ਆ ਘਰੇ।
ਨਾ ਤੂੰ ਕੀ ਨਹੀਂ ਫਿਰਦਾ ਸਾਰਾ ਦਿਨ?
ਕਿੱਥੇ ਫਿਰਦਾ ਮੈਂ?
ਤੇ ਕੁੜੀਆਂ ਦੇ ਨੰਬਰ ਤੇਰੇ ਫੋਨ।
ਤੂੰ ਦੇਖੇ ਨੇ ਮੇਰੇ ਫੋਨ 'ਚ ਨੰਬਰ?
ਹਾਂ, ਮੈਂ ਦੇਖੇ ਨੇ।
ਮੇਰੇ ਨਾਲ ਫਾਲਤੂ ਭਕਾਈ ਨਾ ਕਰ, ਸਿੱਧੀ ਜੀ ਗੱਲ ਦੱਸਦਾ, ਆਪਣਾ ਬੈਗ ਪੈਕ ਕਰ ਤੇ ਨਿਕਲਦੀ ਬਣ ਇੱਥੋਂ।
ਤੂੰ ਵੀ ਮੇਰੇ ਨਾਲ ਬਾਹਲੀ ਪਕਾਈ ਨਾ ਕਰ।
ਤੇਰੇ ਘਰਦਿਆਂ ਨੇ ਤੈਨੂੰ ਅਕਲ ਨਹੀਂ ਸਿਖਾਈ ਹੈਗੀ ਕਿਵੇਂ ਗੱਲ ਕਰਦੇ ਨੇ?
ਤੇਰਿਆਂ ਨੇ ਨਹੀਂ ਸਿਖਾਈ, ਹੁਣ ਤੂੰ ਮੇਰੇ ਤੇ ਇੰਨੀਆਂ ਪਾਬੰਦੀਆਂ ਲਾਏਂਗਾ?
ਕੀ ਮਤਲਬ ਹੈ? ਤੂੰ ਸਾਰਾ ਦਿਨ ਫੋਨ ਤੇ ਬੈਠੀ ਰਹਿੰਦੀ ਐ।
ਫੋਨ ਤੇ ਮੈਂ ਆਪਣੇ ਘਰਦਿਆਂ ਨਾਲ ਨਹੀਂ ਗੱਲ ਕਰ ਸਕਦੀ?
ਰਾਤ ਨੂੰ ਤੂੰ ਨਹੀਂ ਰੋਟੀ ਦਿੰਦੀ, ਸਵੇਰੇ ਤੂੰ ਨਹੀਂ ਰੋਟੀ ਦਿੰਦੀ।
ਤੇ ਜੇ ਤੂੰ ਘਰ ਵੜੇਂਗਾ ਤਾਂ ਹੀ ਤੈਨੂੰ ਰੋਟੀ ਮਿਲੂ।
ਹੋਰ ਮੈਂ ਬਾਹਰ ਹੀ ਫਿਰਦਾ ਰਹਿਣਾ ਸਾਰਾ ਦਿਨ। ਮੰਮੀ,
ਵੇ ਹਾਂ, ਕੀ ਹੋ ਗਿਆ ਹੁਣ?
ਮੰਮੀ, ਇਹਦਾ ਬੈਗ ਪੈਕ ਕਰਾ, ਇਹਨੂੰ ਭੇਜ ਇੱਥੋਂ, ਮੈਂ ਨਹੀਂ ਰਹਿਣਾ ਇਹਦੇ ਨਾਲ।
ਵੇ ਹੋਏ ਤਾਂ ਤੁਹਾਨੂੰ ਛੇ ਮਹੀਨੇ ਹੋਏ ਨੇ ਵਿਆਹ ਨੂੰ, ਹੁਣੇ ਲੜਨ ਲੱਗ ਗਏ ਤੁਸੀਂ।
ਤੂੰ ਦੇਖ ਤਾਂ ਲੈ, ਨਾ ਟਾਈਮ ਤੇ ਰੋਟੀ ਦਿੰਦੀ, ਨਾ ਕੱਪੜੇ ਪ੍ਰੈਸ ਕਰਦੀ, ਨਾ ਕੁਝ ਕਰਦੀ, ਕਿਵੇਂ ਰਹਾਂ ਮੈਂ ਇਹਦੇ ਨਾਲ?
ਦੱਸ।
ਮੈਨੂੰ ਨਹੀਂ ਪਤਾ, ਮੇਰਾ ਨਿਬੇੜ ਦੋ, ਮੈਂ ਨਹੀਂ ਰਹਿਣਾ ਇਹਦੇ ਨਾਲ।
ਗੱਲ ਤਾਂ ਸੁਣ ਲੈ, ਕੋਈ ਨੀ ਨਿਬੇੜ ਦਿੰਦੇ ਆ।
ਹੈਂ, ਮੈਂ ਕਹਿੰਦਾ ਸੀ ਆਹ ਸਾਈਕਲ ਜਿਹਾ ਵੀ ਦਿੱਕਤ ਹੀ ਦੇਣ ਲੱਗ ਗਿਆ, ਮੋਟਰਸਾਈਕਲ ਨਾਲ ਲੈ ਲਾਂ।
ਹਾਂਜੀ। ਲੈ ਲਓ ਜੀ, ਵਧੀਆ ਗੱਲ ਹੈ।
ਕਿਸ਼ਤਾਂ ਤੇ ਲੈ ਲਾਂਗੇ। ਆਹ ਲੈ।
ਵਧੀਆ ਗੱਲ ਹੈ ਜੀ, ਲੈ ਲਓਗੇ ਤੁਸੀਂ।
ਓਏ ਹੋਰ।
ਆਜੋ ਆਜੋ, ਕੋਈ ਨਹੀਂ, ਆਜੋ, ਮੈਂ ਵੀ ਕਰ ਲੈਣੀ ਆ ਗੱਲ ਇਹਦੇ ਨਾਲ। ਕੀ ਗੱਲ ਕਰਤੀ ਤੁਸੀਂ?
ਲੈ ਨਾ, ਕਿਉਂ, ਕੀ ਗੱਲ?
ਜਿਆਦਾ ਤੁਸੀਂ ਗੱਲ ਕਰਨਾ ਜਾਣਦੇ ਹੋ।
ਮੇਰੀ ਗੱਲ ਸੁਣ ਲੈ ਵਿਚੋਲਿਆ, ਛੇ ਮਹੀਨੇ ਨਹੀਂ ਹੋਏ ਤੁਹਾਡੀ ਕੁੜੀ ਨੂੰ ਵਿਆਹੀ ਨੂੰ, ਦੱਸ ਹੈ ਲੜਨ ਹੁਣੇ ਲੱਗੀ। ਕਹਿੰਦੇ ਆ ਤੇ ਕਹਿੰਦੇ ਨਿਬੇੜਾ ਕਰਦੇ, ਸਾਰੇ ਭਾਬੀ ਨਾਲ ਲੱਗੀ ਰਹਿੰਦੀ ਉਹ।
ਲੈ ਕਹਿੰਦੀ ਭਾਬੀ ਨਾਲ ਲੱਗੀ ਰਹਿੰਦੀ।
ਹਾਂ ਹਾਂ,
ਮੇਰੀ ਗੱਲ ਸੁਣ ਮੈਂ ਵਿਚੋਲੇ, ਤੂੰ ਕੀ ਕਹਿੰਦਾ ਸੀਗਾ ਵੀ ਮੁੰਡੇ ਵਾਲੇ ਤਾਂ ਬਾਹਲੇ ਚੰਗੇ ਨੇ, ਇਹ ਤਾਂ ਇੰਨੇ ਕਮੀਨੇ ਨੇ, ਇੰਨੇ ਕਮੀਨੇ, ਕੀ ਹਿਸਾਬ ਆਵੇ ਇਹਨਾਂ ਦਾ ਮੁੰਡਾ ਤਾਂ ਬਾਹਰ ਵੀ ਪਤਾ ਨਹੀਂ ਕਿਹਨਾਂ ਕਿਹਨਾਂ ਨਾਲ ਗੱਲਾਂ ਕਰਦਾ। ਨਾ ਸਾਡੀ ਕੁੜੀ ਨਾ
ਆਪਣੀ ਕੁੜੀ ਬਾਰੇ ਵੀ ਦੱਸ।
ਹਾਂ, ਆਪਣੇ ਬਾਰੇ ਦੱਸ, ਐਡੀ ਜੀਭ ਹੈ ਉਹਦੀ।
ਕੀ ਦੱਸਾਂ ਆਪਣੀ ਕੁੜੀ ਬਾਰੇ ਹੈ? ਅੱਛਾ, ਉਹ ਤਾਂ ਤੁਹਾਨੂੰ ਪਤਾ ਹੈ, ਉਹ ਤਾਂ ਤੁਸੀਂ ਵਿਚੋਲੇ ਨੂੰ ਕਦੇ ਕੁਛ ਕਹਿੰਦੀ ਸੀ, ਕਦੇ ਕੁਛ।
ਹਾਂ ਲੈ,
ਨਾਲੇ ਤੂੰ ਸਾਤੋਂ ਕਿੰਨਾ ਕੁਛ ਲੁਕਾ ਕੇ ਰੱਖਿਆ ਵੇ, ਤੂੰ ਤਾਂ ਕਾਹਤੋਂ ਨੀ ਗੱਲਾਂ ਦੱਸੀਆਂ ਮੈਨੂੰ?
ਬੱਸ ਕਰੋ, ਬਹੁਤ ਸੁਣ ਲਈ ਤੁਹਾਡੀ। ਪਹਿਲੀ ਗੱਲ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਮੇਰੇ ਘਰੇ ਆਉਂਦੇ ਹੋਏ। ਮੈਂ ਕਿਹੜੀ ਗੱਲ ਦਾ ਵਿਚੋਲਾ ਰਹਿ ਗਿਆ ਮੈਂ? ਹੈ ਕਿੱਥੇ ਮੈਨੂੰ ਤੁਸੀਂ ਸਮਝਿਆ? ਮੈਨੂੰ ਤਾਂ ਤੁਸੀਂ ਐ ਕੱਢ ਕੇ ਸਿੱਟਤਾ ਸੀ ਜਿਵੇਂ ਚਾਹ ਚੋਂ ਮੱਖੀ ਸਿੱਟਦੇ ਹੁੰਦੇ ਆ। ਓਏ ਨਾ ਮੈਂ ਤੁਹਾਡੇ ਕਿਸੇ ਸ਼ਗਨ ਵਿਹਾਰ ਚ ਆਇਆ, ਨਾ ਮੈਂ ਚਿੱਠੀ ਲੈ ਕੇ ਗਿਆ, ਕਾਹਦਾ ਵਿਚੋਲਾ ਰਹਿ ਗਿਆ ਮੈਂ?
ਦੱਸ ਤਾਂ ਤੂੰ ਹੀ ਪਾਈ ਤੀ।
ਹਾਂ।
ਬੱਸ ਕਰੋ ਜੀ। ਦੱਸ ਭਾਈ, ਮੈਂ ਬਹੁਤ ਵੱਡੀ ਗਲਤੀ ਕਰ ਲਈ ਇਹ।
ਆਖੇ ਵਿਚੋਲਾ।
ਉਹ ਸਾਨੂੰ ਨਹੀਂ ਪਤਾ ਵਿਚੋਲਾ ਸਾਹਿਬ, ਐ ਕਰੋ ਤੁਸੀਂ ਨਿਬੇੜੋ ਸਾਡਾ।
ਬਸ ਕਰੋ ਜੀ, ਮੈਂ ਤਾਂ ਬਹੁਤ ਦੁਖੀ ਹੋ ਗਿਆ ਤੁਹਾਡੇ ਤੋਂ। ਤੁਸੀਂ ਤਾਂ ਸਾਨੂੰ ਇਹ ਸਮਝ ਲਿਆ ਜਿਵੇਂ ਸਾਨੂੰ ਤਾਂ ਕਿਸੇ ਦਾ ਪਤਾ ਹੀ ਨਹੀਂ। ਤੁਸੀਂ ਤਾਂ ਬਹੁਤ ਘਟੀਆ ਇਨਸਾਨ ਹੋ।
ਉਹ ਗਲਤੀ ਹੋ ਗਈ ਸਾਡੇ ਤੋਂ, ਬਸ ਤੂੰ ਸਾਡਾ ਨਿਬੇੜਾ ਕਰਾ ਦੇ ਵਿਚੋਲਿਆ।
ਬਸ ਜੀ, ਜੇ ਮੈਂ ਵਿਚੋਲਾ ਹੁੰਦਾ ਨਾ, ਵਿਚੋਲੇ ਦਾ ਮਤਲਬ ਸਮਝਦੇ ਹੋ? ਪਹਿਲੀ ਗੱਲ ਤੁਹਾਨੂੰ ਮਤਲਬ ਹੀ ਨਹੀਂ ਪਤਾ। ਵਿਚੋਲੇ ਦਾ ਮਤਲਬ ਹੁੰਦਾ ਵਿੱਚ ਓਲਾ। ਜੇ ਮੈਂ ਵਿੱਚ ਹੁੰਦਾ ਨਾ, ਦੋਹਾਂ ਪਰਿਵਾਰਾਂ ਦਾ ਓਲਾ ਰੱਖਦਾ ਮੈਂ। ਜੇ ਕੋਈ ਗੱਲ ਹੋ ਜਾਂਦੀ ਨਿਬੇੜਦਾ ਆ ਕੇ। ਹੁਣ ਮੈਂ ਕਿੱਥੇ ਮੈਂ ਕਿੱਥੇ ਵਿਚੋਲਾ ਰਹਿ ਗਿਆ?
ਓਲੀ ਨੇ ਤਾਂ ਓਲੀ ਨੇ ਤਾਂ ਸਾਰਾ ਸਿਆਪਾ ਛੇੜਿਆ ਹੈ। ਸਾਨੂੰ ਕੀ ਪਤਾ ਤਾਂ ਲੜਾਕੀ ਕੁੜੀ ਹੈ,
ਨਾ ਜੀ ਨਾ, ਸਾਨੂੰ ਕੋਈ ਲੋੜ ਨਹੀਂ, ਸਾਡੇ ਘਰੇ ਆ ਕੇ ਬੋਲਣ ਦੀ ਕੋਈ ਲੋੜ ਨਹੀਂ, ਜਾ ਸਕਦੇ ਹੋ ਤੁਸੀਂ।
ਜਮਾਂ ਲੜਾਕੀ ਬੰਦੇ ਪਾਤੀ।
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਬੇਸ਼ੱਕ ਇਹ ਵਿਚੋਲਾ ਸੀ, ਪਰ ਤੁਸੀਂ ਕਦੇ ਇਹਦੇ ਪਰਿਵਾਰ ਬਾਰੇ ਸੋਚਿਆ ਵੀ ਇਹਦੇ ਪਿੱਛੇ ਕੌਣ-ਕੌਣ ਹੈ? ਇਹ ਤਾਂ ਨਾ ਆਸ ਕਰਦਾ ਸੀਗਾ ਤੁਹਾਡੇ ਤੋਂ ਵੀ ਮਾੜੀ ਮੋਟੀ ਚੀਜ਼ ਦੇ ਕੇ ਨਾ ਇਹਦਾ ਮਾਨ ਸਨਮਾਨ ਕਰੋ, ਪਰ ਤੁਸੀਂ ਕੀ ਕੀਤਾ? ਆਪਦੇ ਆਪ ਹੀ ਗੱਲ ਕਰਕੇ ਦੋਨਾਂ ਪਰਿਵਾਰਾਂ 'ਚ ਆਪ ਹੀ ਤੁਸੀਂ ਵਿਆਹ ਕਰਵਾ ਲਿਆ, ਰਿਸ਼ਤਾ ਕਰਾ ਲਿਆ। ਸਾਨੂੰ ਤਾਂ ਇਹ ਗੱਲ ਪਤਾ ਵੀ ਨਹੀਂ ਲੱਗੀ ਹੈਗੀ, ਕਿਸੇ ਕੋਲੋਂ ਪਤਾ ਲੱਗੀ ਇਹ ਗੱਲ।
ਆ ਹੁਣ ਜਦੋਂ ਇਹਨਾਂ ਦੇ ਪਰਿਵਾਰ 'ਚ ਦਿੱਕਤ ਆ ਗਈ, ਹੁਣ ਮੇਰੇ ਕੋਲ ਆ ਗਏ। ਮੇਰੇ ਤੋਂ ਕੀ ਭਾਲਦੇ ਹੁਣ?
ਮਾਨ
ਹੁਣ ਵੀ ਆਪ ਹੀ ਨਿਬੇੜੋ, ਪਹਿਲਾਂ ਵੀ ਆਪ ਹੀ ਕਰਨਾ ਸਾਰਾ ਕੁਝ।
ਮਾਨ ਤਾਂ ਤਾਂ ਕਰਨਾ ਹੀ ਸੀਗਾ ਸਾਨੂੰ, ਐਦੀ ਚਲੋ ਬਾਅਦ ਚ
ਮੈਨੂੰ ਕੋਈ ਜ਼ਰੂਰਤ ਨਹੀਂ ਜੀ।
ਚੱਲ ਵੀਰੇ, ਗਲਤੀ ਹੋ ਗਈ ਸਾਡੀ।
ਕਰ ਦਾਂਗੇ।
ਐਡਾ ਲਾਲਚੀ ਟੱਬਰ ਨਾ ਅਸੀਂ ਦੁਨੀਆ 'ਚ ਨਹੀਂ ਕਦੇ ਦੇਖਿਆ। ਇਹਨਾਂ ਨੇ ਇੰਨੇ ਰਿਸ਼ਤੇ ਕਰਵਾਏ ਨੇ, ਪਰ ਅੱਜ ਤੱਕ ਕਦੇ ਇਹ ਗੱਲ ਨਹੀਂ ਹੋਈ ਹੈਗੀ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਅਸੀਂ ਗਰੀਬ ਜ਼ਰੂਰ ਆ, ਪਰ ਬੇਸਬਰੇ ਨਹੀਂ। ਜਾ ਸਕਦੇ ਹੋ ਇੱਥੋਂ।
ਚਲ ਹੁਣ ਕੀ ਕਰਦੇ ਹੋ? ਅੱਧ ਵੇੜਾ ਤਾਂ ਕਰੂੰਗੀ ਮੈਂ।
ਫਿਰ ਕਰ ਲੈ ਜਾ।
ਵਿਚੋਲੇ ਦੇਖ ਲੈਂਦਾ ਜੇ ਮੜ।
ਮੈਂ ਕਹਿ ਰਿਹਾ ਜਾਓ ਜੀ ਤੁਸੀਂ, ਪਿਆਰ ਨਾਲ ਗੱਲ ਕਰ ਰਿਹਾ ਨਾ ਮੈਂ। ਦੇਖ ਲੈ ਕਿਹੋ ਜਿਹੇ ਕਿਹੋ ਜਿਹੇ ਲੋਕ ਪਏ ਨੇ। ਹੁਣ ਮੇਰੀ ਯਾਦ ਆ ਗਈ ਇਹਨਾਂ ਨੂੰ। ਉਦੋਂ ਕਿਸੇ ਨੇ ਪੁੱਛਿਆ ਨਹੀਂ। ਦਿਨ ਰਾਤ ਮੈਂ ਮਰਦਾ ਰਿਹਾ ਇਹਨਾਂ ਪਿੱਛੇ, ਕਦੇ ਇੱਧਰ ਜਾ ਕਦੇ ਉੱਧਰ ਜਾ, ਲੱਤਾਂ ਤੜਵਾਈ ਗਿਆ ਇਹਨਾਂ ਪਿੱਛੇ।
ਗੱਲ ਤਾਂ ਉਹੀ ਹੈ, ਜੇ ਕਦੇ ਕੋਈ ਗੱਲ ਹੋ ਜਾਂਦੀ ਸੀ ਤੁਸੀਂ ਭੱਜੇ ਜਾਂਦੇ ਸੀ ਆਪਦੀ ਰੋਟੀ ਛੱਡ ਕੇ। ਪਤਾ ਨਹੀਂ ਲੋਕ ਕਿਹੋ ਜਿਹੇ ਨੇ, ਕਿਉਂ ਨਹੀਂ ਕਿਸੇ ਬਾਰੇ ਸੋਚਦੇ ਹੈਗੇ।
ਤੂੰ ਆਪਦਾ ਦਿਮਾਗ ਨਾ ਖਰਾਬ ਕਰ, ਦੁਨੀਆ ਪਤਾ ਨਹੀਂ ਕਿਹੋ ਜਿਹੀ ਕਿਹੋ ਜਿਹੀ ਹੈ। ਆਪਾਂ ਇਕੱਠੇ ਆ ਨਾ, ਬਸ ਬਹੁਤ ਹੈ। ਐ ਤਾਂ ਦੁਨੀਆ ਤਰ੍ਹਾਂ ਤੋਂ ਤਰ੍ਹਾਂ ਦੀ ਪਈ ਹੈ। ਚੱਲ ਠੀਕ ਹੈ,
ਧਿਆਨ ਨਾਲ ਜਾਇਓ, ਫਿਕਰ ਨਾ ਕਰਿਓ ਤੁਸੀਂ। ਇਹੋ ਜਿਹੇ ਲੋਕ ਤਾਂ ਵੀਹ ਟੱਕਰਦੇ ਨੇ।
ਠੀਕ ਹੈ।